ਉੱਨੀ ਸੌ ਚੌਰਾਸੀ ਦਾ ਸੰਤਾਪ ਉਹੀ ਜਾਣਦੇ ਨੇ ਜਿਨ੍ਹਾਂ ਨੇ ਉਹ ਭੋਗਿਆ, ਜਿਨ੍ਹਾਂ ਨੇ ਸਰੀਰਾਂ ਉੱਤੇ ਸਹਿਆ। ਉਹਨਾਂ ਚੋਂ ਸੀ ਸਰਦਾਰ ਜਗਮੋਹਨ ਸਿੰਘ ਜੀ, ਜੋ ਕਿ ਅੰਮ੍ਰਿਤਸਰ ਦੇ ਵਿੱਚ ਰਹਿੰਦੇ ਸੀ। ਉਹਨਾਂ ਨੂੰ ਮਾਰ ਕੇ ਸੁੱਟ ਦਿੱਤਾ ਗਿਆ ਸੀ। ਇਹੋ ਜਿਹੀ ਨਸਲਕੁਸ਼ੀ ਹੋਈ ਸੀ, ਇਹੋ ਜਿਹਾ ਤਸ਼ੱਦਦ ਹੋਇਆ ਸੀ, ਇਹੋ ਜਿਹਾ ਨਰਸੰਹਾਰ ਹੋਇਆ ਸੀ ਉਸ ਸਮੇਂ ਦੇ ਵਿੱਚ ਕਿ ਜਿਹੜਾ ਸੁਣਾਇਆ ਨਹੀਂ ਜਾ ਸਕਦਾ। ਦੁੱਖ ਦੀ ਗੱਲ ਆ, ਬਹੱਤਰ ਸਾਲ ਦੀ ਉਮਰ 'ਚ ਉਹ ਦੁਨੀਆ ਤੋਂ ਚਲੇ ਤੇ ਜਾਂਦੇ ਆ, ਪਰ ਜਿਹੜੇ ਜੀਵਨ ਦੇ ਚਾਲੀ ਸਾਲ ਉਹਨਾਂ ਨੇ ਸੰਤਾਪ ਭੋਗਿਆ, ਸੰਘਰਸ਼ ਕੀਤਾ, ਉਸ ਦੀ ਕਹਾਣੀ ਉਹਨਾਂ ਨਾਲ ਹੀ ਚਲੀ ਗਈ। ਥੋੜ੍ਹੇ ਦਿਨ ਪਹਿਲਾਂ ਅਮਰੀਕਾ ਦੇ ਵਿੱਚੋਂ ਆਉਂਦੇ ਨੇ, ਕਿਉਂਕਿ ਉਹਨਾਂ ਦੀ ਬੇਟੀ ਨਾਲ ਉਹ ਰਹਿੰਦੇ ਨੇ ਅਮਰੀਕਾ ਦੇ ਵਿੱਚ, ਤੇ ਉਹਨਾਂ ਦੀ ਸਿਹਤ ਖਰਾਬ। ਜਿਹੜਾ ਉਹ ਵਰਤਾਂਤ ਵਾਪਰਿਆ ਸੀ ਨਾ, ਕੁਝ ਦੁੱਖ ਦਰਦ ਉਹਨਾਂ ਨੇ ਸਹਿਆ ਤੁਹਾਡੇ ਨਾਲ, ਤੁਸੀਂ ਉਸ ਚੀਜ਼ ਤੁਸੀਂ ਜਾਣਦੇ ਬੈਟਰ ਲਈ ਹੋਇਆ ਕੀ ਸੀ?
ਜਦੋਂ ਅੱਗ ਸਟਾਰਟ ਹੋਈ ਆ ਨਾ, ਉਦੋਂ ਇਹ ਥੱਲੇ ਬੈੱਡ ਤੇ ਲੁਕੇ ਸੀਗੇ। ਫਿਰ ਇਹਨਾਂ ਨੇ ਤਾਂ ਜੱਫੀਆਂ ਪਾਈਆਂ ਦੋਵਾਂ ਭਰਾਵਾਂ ਨੇ। ਲੱਤ ਦੇ ਉੱਤੇ ਸੱਚ ਇੱਥੇ ਸਰੀਆ ਵੱਜਾ, ਇੱਥੇ ਕਿਰਪਾਨ ਵੱਜੀ, ਕਿਰਪਾਨ ਵੱਜੀ ਇੱਥੇ, ਤੇ ਉਹ ਨਾ ਐਡਾ ਵੱਡਾ ਮਤਲਬ ਵੀ ਕੱਟ ਪਿਆ
ਤੇ ਸਿਰ 'ਚ
ਤੇ ਇੱਥੇ ਗੋਲੀ ਲੱਗੀ ਸੀ ਮੋਢੇ ਤੇ।
ਆਹ ਸਰੀਏ ਨਾ ਵੇਖੋ, ਇਹ ਸਰੀਏ ਦੇ ਨਿਸ਼ਾਨ ਜਿਹੜੇ ਰਜੀਵ ਰਜੀਵ ਗਾਂਧੀ ਨੇ ਵੰਡੇ ਸੀਗੇ। ਔਰ ਮੈਂ ਉੱਥੇ ਸੀਗਾ ਜਿੱਥੇ ਟਾਇਰ ਪਾ ਕੇ ਸਾੜੇ ਆ ਨਾ, ਤੇ ਮੈਨੂੰ ਰੱਬ ਨੇ ਉੱਥੋਂ ਬਚਾਇਆ। ਮੈਨੂੰ ਰਾਜਪੁਰਾ ਰੋਡ ਤੇ ਰੱਖਿਆ, ਛੋਲਿਆਂ ਦੀ ਦਾਲ ਘੀਏ ਵਾਲੀ ਔਰ ਇੱਕ ਰੋਟੀ ਸਾਰੀ ਰਾਤ ਖਾਧੀ ਸੀ। ਰੋਟੀ ਅੰਦਰ ਨਹੀਂ ਸੀ ਲੰਘਦੀ, ਮੌਤ ਨਜ਼ਰ ਆਉਂਦੀ।
ਦੂਸਰੇ ਘਰ ਸ਼ਿਫਟ ਕੀਤਾ, ਉਹ ਬਾਹਮਣਾਂ ਦਾ ਘਰ ਸੀ। ਉਹਨਾਂ ਨੇ ਆਪਣੇ ਜਾਨ ਤੇ ਖੇਲ ਕੇ ਬਚਾਇਆ। ਅਗਰ ਜੇ ਮੈਂ ਕਹਾਂ ਨਾ ਕਿ ਜੇ ਅੱਜ ਮੈਂ ਜਿੰਦਾ ਹੈ, ਠੀਕ ਹੈ, ਮੇਰੇ ਮੰਮਾ, ਮੇਰੀ ਮੇਰੀ ਇੱਕ ਭੈਣ ਐਕਸਪਾਇਰ ਹੋ ਚੁੱਕੀ, ਮੇਰੀ ਛੋਟੀ ਭੈਣ ਆ, ਤੇ ਮੇਰਾ ਅੱਜ ਵੀ ਮਨ ਕਰਦਾ ਮੈਂ ਸ਼ਾਸਤਰੀ ਨਗਰ ਜਾ ਕੇ ਸੁਰਿੰਦਰ ਅੰਕਲ ਮੰਜਿਆਂ ਵਾਲੇ ਹੈ ਨਾ ਮੰਮੀ ਆਵਾਂ। ਚਲੋ ਰੱਬ ਦੇ ਰੂਪ ਚ ਉਹਨਾਂ ਨੇ ਸਾਨੂੰ ਬਚਾਇਆ ਆਪਣੇ ਜਾਨ ਤੇ ਖੇਲ ਕੇ। ਕਈ ਵਾਰੀ ਆਏ ਸੀ ਮਾਰਨ ਉਹਨਾਂ ਨੇ, ਹਾਂ ਉਹਨਾਂ ਨੇ ਕਿਹਾ ਪਹਿਲਾਂ ਸਾਨੂੰ ਮਾਰੋ। ਮੰਮਾ ਰੋਣ ਲੱਗ ਪਏ ਸੀ ਜੋ ਤੇ ਉਸ ਤੋਂ ਬਾਅਦ ਤੁਹਾਨੂੰ ਪਤਾ ਹੀ ਹੈ ਜੋ ਹੋਇਆ। ਫਿਰ ਤਾਂ ਸਾਨੂੰ ਚਾਰ ਦਿਨਾਂ ਬਾਅਦ ਪਤਾ ਲੱਗਾ ਕਿ ਫਾਦਰ ਸਾਹਿਬ ਜਿੰਦਾ। ਤੁਸੀਂ ਖੁਦ ਸੋਚੋ, ਉਹ ਜਿਹੜਾ ਮੈਂ ਸੀਨ ਦੇਖਿਆ, ਆਪਣੇ ਆਪਣੇ ਘਰ ਨੂੰ ਅੱਗ ਲੱਗਦੀ ਵੀ ਦੇਖੀ ਆ, ਜਿੱਥੇ ਇਹਨਾਂ ਨੂੰ ਪਾਇਆ ਹੋਏਗਾ ਸ਼ਾਇਦ ਫਾਦਰ ਸਾਹਿਬ ਨੂੰ, ਉਹ ਸਾਰਾ ਹੀ ਖੂਨ ਹੀ ਖੂਨ ਸੀ ਉੱਥੇ ਸਾਡੇ ਘਰ ਦੇ ਅੱਗੇ, ਜਿੱਥੇ ਇਹਨਾਂ ਦੀ ਲਾਸ਼ ਪਈ ਸੀ ਮਤਲਬ। ਤੇ ਜਿਹੜੇ ਨਾਲ ਹੀ ਸੀ ਨਾ ਖੂਨ, ਇਹ ਅੱਖੀ ਦੇਖਿਆ ਮੈਂ, ਨਾਲਿਆਂ 'ਚ ਖੂਨ। ਉੱਥੋਂ ਉੱਥੋਂ ਥੋੜਾ ਹੀ ਵਕਫਾ ਸੀ, ਚਾਰ ਪੰਜ ਹਨਾ ਘਰਾਂ ਦਾ ਮੰਮੀ ਮੰਜੀਆਂ ਵਾਲੇ ਘਰ ਜਿੱਥੇ ਗਏ, ਤੇ ਉਹ ਜੋ ਹੰਡਾਇਆ ਸੰਤਾਪ ਅੱਜ ਵੀ ਮੇਰੇ ਨਾਲ ਜੁੜਿਆ ਹੋਇਆ। ਮੈਂ ਬਹੁਤ ਡਰਦੀ ਹਾਂ, ਮੈਂ ਹਨੇਰੇ ਤੋਂ ਬਹੁਤ ਡਰਦੀ ਹਾਂ, ਮੈਂ ਇਕੱਲੀ ਨਹੀਂ ਸੋ ਸਕਦੀ, ਕਿਉਂਕਿ ਉਸ ਤੋਂ ਬਾਅਦ ਜੋ ਇੱਥੇ ਲੈ ਕੇ ਆਏ ਸੀ, ਅਸੀਂ ਸ਼ਿਫਟ ਕੀਤਾ ਪੰਜਾਬ 'ਚ, ਤੇ ਦੋ ਮਹੀਨੇ ਮੈਂ ਬਿਮਾਰ ਰਹੀ ਸਦਮੇ 'ਚ। ਮੈਨੂੰ ਉਹ ਸੀਨ ਯਾਦ ਆਉਂਦੇ ਸੀ ਅਸੀਂ, ਔਰ ਮਤਲਬ ਸਮਝ ਸਕਦੇ ਅੱਜ ਵੀ ਮੇਰੇ ਨਾਲ ਉਹ ਦਰਦ ਜੁੜਿਆ ਹੋਇਆ।
ਹੁੰਦੀ ਆ ਤੇ ਆ ਕੇ ਇੰਡੀਆ 'ਚ ਇਲਾਜ ਕਰਾਉਂਦੇ ਨੇ, ਉਸ ਇਲਾਜ ਦੌਰਾਨ ਉਹਨਾਂ ਦੀ ਮੌਤ ਹੋ ਜਾਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉੱਨੀ ਸੌ ਚੌਰਾਸੀ ਦਾ ਸੰਤਾਪ ਉਹੀ ਜਾਣਦੇ ਨੇ ਜਿਨ੍ਹਾਂ ਨੇ ਉਹ ਸ- ਭੋਗਿਆ, ਜਿਨ੍ਹਾਂ ਨੇ ਸਰੀਰਾਂ ਉੱਤੇ ਸਹਿਆ। ਉਹਨਾਂ 'ਚੋਂ ਸੀ ਸਰਦਾਰ ਜਗਮੋਹਨ ਸਿੰਘ ਜੀ, ਜੋ ਕਿ ਅੰਮ੍ਰਿਤਸਰ ਦੇ ਵਿੱਚ ਰਹਿੰਦੇ ਸੀ। ਉਸ ਤੋਂ ਪਹਿਲਾਂ ਜਦੋਂ ਉੱਨੀ ਸੌ ਚੌਰਾਸੀ ਦੇ ਵਿੱਚ ਦੰਗੇ ਹੋਏ ਦਿੱਲੀ ਦੇ ਵਿੱਚ, ਉਹਨਾਂ ਦੇ ਉੱਤੇ ਜੋ ਤਸ਼ੱਦਦ ਹੋਇਆ, ਉਹ ਦਾਸਤਾਂ ਤੁਸੀਂ ਪਹਿਲਾਂ ਵੀ ਸੁਣੀ ਹੋਣੀ ਆ ਕਿਸੇ ਵੀਡੀਓ ਰਾਹੀਂ, ਪਰ ਇਸ ਸਮੇਂ ਉਹ ਦੁਨੀਆ ਤੋਂ ਅੱਜ ਤੋਂ ਦੋ ਦਿਨ ਪਹਿਲਾਂ ਰੁਖਸਤ ਹੋ ਗਏ। ਬੜੇ ਦੁੱਖ ਦੀ ਗੱਲ ਆ, ਬਹੱਤਰ ਸਾਲ ਦੀ ਉਮਰ 'ਚ ਉਹ ਦੁਨੀਆ ਤੋਂ ਚਲੇ ਤੇ ਜਾਂਦੇ ਆ, ਪਰ ਜਿਹੜੇ ਜੀਵਨ ਦੇ ਚਾਲੀ ਸਾਲ ਉਹਨਾਂ ਨੇ ਸੰਤਾਪ ਭੋਗਿਆ, ਸੰਘਰਸ਼ ਕੀਤਾ, ਉਸ ਦੀ ਕਹਾਣੀ ਉਹਨਾਂ ਨਾਲ ਹੀ ਚਲੀ ਗਈ। ਉਹਨੂੰ ਸੁਣਾਉਣ ਵਾਲੇ ਉਹੀ ਸੀ ਤੇ ਉਹੀ ਦੁਨੀਆ ਤੋਂ ਰੁਖਸਤ ਹੋ ਗਏ। ਹੁਣ ਉਹ ਦਾਸਤਾਂ ਕੌਣ ਦੱਸੂਗਾ? ਹੁਣ ਇਹ ਜਿਹੜੇ ਪਰਿਵਾਰ ਦੇ ਜਿਹੜੇ ਜੀ ਪਿੱਛੇ ਰਹਿ ਗਏ, ਇਹ ਇਹੀ ਜਾਣਦੇ ਨੇ, ਕਿਉਂਕਿ ਜਿਹਨੇ ਹੰਢਾਇਆ ਹੋਏ ਉਸ ਦੁੱਖ ਦਾ ਪਤਾ ਉਹਨੂੰ ਹੀ ਹੁੰਦਾ, ਉਹ ਉਹ ਉਸ ਬਾਰੇ ਵਿਸ਼ਲੇਸ਼ਣ ਉਹੀ ਦੇ ਸਕਦਾ ਹੈ ਕਿ ਉਹਨਾਂ ਨਾਲ ਕੀ ਹੋਇਆ ਸੀ। ਉਹਨਾਂ ਨੂੰ ਮਾਰ ਕੇ ਸੁੱਟ ਦਿੱਤਾ ਗਿਆ ਸੀ, ਇਹੋ ਜਿਹੀ ਨਸਲਕੁਸ਼ੀ ਹੋਈ ਸੀ, ਇਹੋ ਜਿਹਾ ਤਸ਼ੱਦਦ ਹੋਇਆ ਸੀ, ਇਹੋ ਜਿਹਾ ਨਰਸੰਹਾਰ ਹੋਇਆ ਸੀ ਉਸ ਸਮੇਂ ਦੇ ਵਿੱਚ ਕਿ ਜਿਹੜਾ ਸੁਣਾਇਆ ਨਹੀਂ ਜਾ ਸਕਦਾ, ਬੋਲਿਆ ਵੀ ਨਹੀਂ ਜਾ ਸਕਦਾ, ਸ਼ਬਦਾਂ ਰਾਹੀਂ ਬਿਆਨ ਵੀ ਨਹੀਂ ਕੀਤਾ ਜਾ ਸਕਦਾ। ਤੋ ਸਰਦਾਰ ਜਗਮੋਹਨ ਸਿੰਘ ਜੀ ਨਾਲ ਸਾਡੀ ਵੀ ਕੁਝ ਸਮੇਂ ਪਹਿਲਾਂ ਮੁਲਾਕਾਤ ਹੋਈ ਸੀ ਤੇ ਉਹਨਾਂ ਮਿਲਣ ਤੋਂ ਬਾਅਦ ਪਤਾ ਲੱਗਿਆ ਵੀ ਉਹ ਬਹੁਤ ਹੀ ਨਰਮ ਦਿਲ ਦੇ ਇਨਸਾਨ ਔਰ ਉਹ ਬਹੁਤ ਪਿਆਰੇ ਇਨਸਾਨ ਸੀ। ਥੋੜ੍ਹੇ ਦਿਨ ਪਹਿਲਾਂ ਅਮਰੀਕਾ ਦੇ ਵਿੱਚੋਂ ਆਉਂਦੇ ਨੇ, ਕਿਉਂਕਿ ਉਹਨਾਂ ਦੀ ਬੇਟੀ ਨਾਲ ਉਹ ਰਹਿੰਦੇ ਨੇ ਅਮਰੀਕਾ ਦੇ ਵਿੱਚ, ਤੇ ਉਹਨਾਂ ਦੀ ਸਿਹਤ ਖਰਾਬ ਹੁੰਦੀ ਆ ਤੇ ਆ ਕੇ ਇੰਡੀਆ 'ਚ ਇ- ਇਲਾਜ ਕਰਾਉਂਦੇ ਨੇ। ਉਸ ਇਲਾਜ ਦੌਰਾਨ ਉਹਨਾਂ ਦੀ ਮੌਤ ਹੋ ਜਾਂਦੀ ਹੈ। ਸਾਰਿਆਂ ਲਈ ਬਹੁਤ ਸ਼ੌਕਿੰਗ ਸੀ, ਪਰਿਵਾਰ ਲਈ ਵੀ, ਸਾਡੇ ਲਈ ਵੀ, ਕਿ ਇਹ ਦੁੱਖ ਦੀ ਘੜੀ ਜਿਹੜੀ ਕਿ ਆਪਾਂ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ, ਕਿਆ ਕੀ ਪਤਾ ਇਹ ਲਾਸਟ ਡਾਕੂਮੈਂਟਸ ਹੋਣ ਜਿਹੜੇ ਆਪਾਂ ਤੁਹਾਡੇ ਸਾਹਮਣੇ ਇਹ ਵੀਡੀਓ ਆਪਾਂ ਕਰਨ ਜਾ ਰਹੇ ਹਾਂ, ਕਿਉਂਕਿ ਇਸ ਤੋਂ ਬਾਅਦ ਕੀ ਪਤਾ ਇਹ ਗੱਲਾਂ ਨਾ ਹੋਣ, ਕਿਉਂਕਿ ਉਹ ਚਲੇ ਗਏ ਆ। ਤੇ ਉਹਨਾਂ ਦੇ ਪਰਿਵਾਰ ਦੇ ਨਾਲ ਸਾਡੇ ਮਾਤਾ ਜੀ, ਉਹਨਾਂ ਦੇ ਵਾਈਫ ਬੈਠੇ ਹੋਏ ਨੇ, ਆ ਉਹਨਾਂ ਦੇ ਬ੍ਰਦਰ ਬੈਠੇ ਹੋਏ ਨੇ ਛੋਟੇ, ਤੇ ਉਹਨਾਂ ਦੀ ਬੇਟੀ ਜੀ ਬੈਠੇ ਹੋਏ ਨੇ, ਤੇ ਉਹਨਾਂ ਦੇ ਬੇਟਾ ਜੀ ਬੈਠੇ ਹੋਏ ਨੇ। ਬਾਕੀ ਪਰਿਵਾਰ ਸਾਰਾ ਇੱਥੇ ਬੈਠਾ ਹੋਇਆ, ਛੋਟੇ ਛੋਟੇ ਬੱਚੇ ਵੀ ਹੈ ਸਾਡੇ ਨਾਲ। ਬਟ ਆਪਾਂ ਉਹ ਦਾਸਤਾਂ ਬਾਰੇ ਪਹਿਲਾਂ ਤੇ ਪਹਿਲਾਂ ਪਰਿਵਾਰ ਨਾਲ ਆਪਣਾ ਦੁੱਖ ਪ੍ਰਗਟ ਕਰਾਂਗੇ ਕਿ ਉਹ ਜਿਹੜੀਆਂ ਗੱਲਾਂ, ਜਿਹੜੀਆਂ ਉਹ ਸੰਘਰਸ਼ ਉਹਨਾਂ ਨੇ ਕੀਤਾ ਸੀ, ਉਹਦੇ ਬਾਰੇ ਹੀ ਪਹਿਲਾਂ ਥੋੜ੍ਹਾ ਬਹੁਤਾ ਜਾਣਾਂਗੇ। ਪਹਿਲਾਂ ਤੇ ਮਾਤਾ ਜੀ ਨਾਲ ਗੱਲ ਕਰਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਤਾ ਜੀ, ਤੁਸੀਂ ਜ਼ਿੰਦਗੀ ਦੇ ਵਿੱਚ ਉਹਨਾਂ ਨਾਲ ਜ਼ਿੰਦਗੀ ਗੁਜ਼ਾਰੀ, ਸੰਘਰਸ਼ ਵੀ ਕੀਤਾ ਹਨਾ, ਜਿਹੜਾ ਦੇਖੋ ਤੁਹਾਡੇ ਨਾਲ ਸਾਂਝਾ ਕਰ ਸਕਦੇ, ਕਿਸੇ ਹੋਰ ਨਾਲ ਨਹੀਂ ਕਰ ਸਕੇ। ਤੇ ਕਿਵੇਂ ਦਾ ਉਹਨਾਂ ਦਾ ਜੀਵਨ ਰਿਹਾ, ਲਾਸਟ ਸਮੇਂ ਦਾ ਉਹਨਾਂ ਦੇ ਕੀ ਸ਼ਬਦ ਸੀ ਤੁਹਾਡੇ ਨਾਲ?
ਮੇਰੇ ਨਾਲ ਤੇ ਉਹਨਾਂ ਦਾ ਬਹੁਤ ਵਧੀਆ ਜੀਵਨ ਨਿਕਲਿਆ, ਮਤਲਬ ਇਹੋ ਜਿਹੀ ਕੋਈ ਗੱਲ ਨਹੀਂ ਸੀ। ਉਹਨਾਂ ਨੇ ਕਦੀ ਮਤਲਬ ਕੁਛ ਮੈਨੂੰ ਕਦੀ ਕਿਹਾ ਨਹੀਂ ਸੀਗਾ, ਨਾ ਮੇਰੇ ਨਾਲ ਕੋਈ ਗੱਲ ਕੀਤੀ ਸੀ ਮਾੜੀ ਉਹਨਾਂ ਨੇ, ਚੰਗੀ ਮੈਨੂੰ ਕਦੀ ਨਹੀਂ ਕੁਛ ਕਿਹਾ ਸੀ। ਜਿੱਥੋਂ ਤੱਕ ਹੋ ਸਕੇ ਇਹੋ ਹੀ ਗੱਲ ਕਹਿੰਦੇ ਸੀਗੇ ਵੀ ਜਿਸ ਤਰ੍ਹਾਂ ਵੀ ਆਪਣੀ ਜ਼ਿੰਦਗੀ ਆ ਨਾ, ਇਸ ਤਰ੍ਹਾਂ ਦੀ ਲੰਘੇ, ਮਤਲਬ ਬੱਚਿਆਂ ਦੇ ਵਿੱਚ ਚੰਗੀ ਮਤਲਬ ਜ਼ਿੰਦਗੀ ਬਿਤਾਈ ਅਸੀਂ।
ਪਰ ਆਹ ਜਿਹੜਾ ਵਿੱਚ ਪੈ ਗਿਆ ਸੀ ਦੁੱਖ ਚੌਰਾਸੀ ਦਾ, ਇਹ ਬਹੁਤ ਮਾੜਾ ਸਾਡਾ ਨਿਕਲਿਆ ਸੀ ਸਮਾਂ। ਇਹ ਇਹਦੇ ਵਿੱਚ ਅਸੀਂ ਕਾਫੀ ਮਤਲਬ ਦੁੱਖ ਪਾਇਆ ਹੈਗਾ ਆ, ਜਿੱਥੋਂ ਤੱਕ ਹੋ ਸਕੇ। ਸਾਨੂੰ ਪਤਾ ਵੀ ਨਹੀਂ ਸੀਗਾ ਵੀ ਇੰਨਾ ਮਤਲਬ ਸਾਨੂੰ ਦੁੱਖ ਸਹਿਣਾ ਪਏਗਾ।
ਉਸ ਦੌਰਾਨ ਹੋਇਆ ਕੀ ਸੀ ਮਾਤਾ ਜੀ, ਜਿਹੜਾ ਅੰਕਲ ਜੀ ਨਾਲ ਬੀਤਿਆ ਸੀ, ਜੋ ਉਹਨਾਂ ਨਾਲ ਜਿਹੜਾ ਉਹ ਵਰਤਾਂਤ ਵਾਪਰਿਆ ਸੀ, ਨਾ ਕੁਝ ਦੁੱਖ ਦਰਦ ਉਹਨਾਂ ਨੇ ਸਹਿਆ ਤੁਹਾਡੇ ਨਾਲ, ਤੁਸੀਂ ਉਹ ਚੀਜ਼ ਤੁਸੀਂ ਜਾਣਦੇ ਹੋ ਬੈਟਰਲੀ, ਹੋਇਆ ਕੀ ਸੀ ਉਸ ਸਮੇਂ?
ਉਸ ਸਮੇਂ ਅਸੀਂ ਸਵੇਰੇ ਜਦੋਂ ਮਤਲਬ ਮੈਂ ਗਈ ਸੀ ਆਪਣੀ ਬੇਟੀ ਨੂੰ ਲੈ ਕੇ ਇਕੱਤੀ ਤਰੀਕ ਨੂੰ ਗਈ ਸੀ ਦਵਾਈ ਲੈਣ ਉੱਥੇ ਬੰਗਲਾ ਸਾਹਿਬ ਗੁਰਦੁਆਰੇ, ਇਹਨੂੰ ਦਵਾਈ ਲੈ ਕੇ ਚਲੀ ਗਈ, ਲੈਣ ਲੈ ਕੇ ਗਈ ਤੇ ਜਾਂਦਿਆਂ ਹੀ ਮੈਨੂੰ ਨਾ ਰਸਤੇ ਵਿੱਚ ਨਾ ਉੱਥੇ ਮੈਂ ਗੁਰਦੁਆਰੇ ਜੇ ਪਹੁੰਚੀ ਆ ਉਸੇ ਵਕਤ ਹੀ ਉਹ ਹੋ ਗਿਆ, ਉੱਥੋਂ ਆ ਗਈ ਆਵਾਜ਼, ਬੰਬ ਬੰਬਸ ਬਲਾਸਟ ਹੋ ਗਿਆ ਜਿਸ ਤਰ੍ਹਾਂ ਲਾਗੇ ਹੀ। ਤੇ ਮੈਨੂੰ ਨਾ ਇੱਕਦਮ ਮੈਂ ਸੋਚਣ ਲੱਗ ਪਈ, ਮੈਂ ਕਿਹਾ ਮੈਂ ਤੇ ਆਈ ਆ ਤੇ ਇਹ ਨਾ ਸਾਡੇ ਸਰਦਾਰ ਜੀ ਉੱਥੇ ਨਹੀਂ ਸੀ ਹੈਗੇ, ਉਹ ਘਰੋਂ ਉੱਥੋਂ ਬੰਗਲਾ ਸਾਹਿਬ ਤੋਂ ਜਾ ਚੁੱਕੇ ਸੀਗੇ ਗੁਰਦੁਆਰੇ। ਉਹ ਮੈਂ ਫਿਰ ਮੈਨੂੰ ਪਤਾ ਚੱਲਿਆ, ਮੈਂ ਕਿਹਾ ਹੁਣ ਮੈਂ ਇੱਥੇ ਕੀ ਕਰਾਂ। ਫਿਰ ਇਹਨਾਂ ਦਾ ਨਾ ਇੱਕ ਦੋਸਤ ਸੀਗਾ ਮਹਿੰਦਰ ਸਿੰਘ, ਤੇ ਉਹ ਮੈਨੂੰ ਮਿਲ ਗਿਆ। ਉਹ ਮੈਨੂੰ ਕਹਿਣ ਲੱਗਾ ਕਿ ਭਾਬੀ ਜੀ ਛੇਤੀ ਕਰੋ ਤੁਸੀਂ, ਆਪਾਂ ਨਾ ਘਰ ਤੁਹਾਨੂੰ ਮੈਂ ਛੱਡ ਕੇ ਆਵਾਂ, ਤੁਸੀਂ ਇਹ ਕੁੜੀ ਨੂੰ ਲੈ ਕੇ ਆ ਗਏ ਜੇ ਤੇ ਹੁਣ ਬਹੁਤ ਮਤਲਬ ਮੁਸ਼ਕਲ ਹੋ ਜਾਣਾ ਤੁਹਾਡਾ ਘਰ ਜਾਣਾ। ਤੇ ਮੈਂ ਕਿਹਾ ਮੈਂ ਕਿਹਾ ਨਹੀਂ, ਮੈਂ ਕਿਹਾ ਭਾਜੀ ਹੁਣ ਤੁਸੀਂ ਚੰਗਾ ਕਰੋ ਫਿਰ ਮੈਨੂੰ ਛੱਡ ਹੀ ਆਓ। ਤੇ ਉਹ ਮੈਨੂੰ ਲੈ ਕੇ ਘਰ ਆਏ ਆ ਤੇ ਰਾਤ ਨੂੰ ਮਤਲਬ ਅਸੀਂ ਬਹਿ ਕੇ ਕੱਟੀ ਆ ਰਾਤ ਜਿਹੜੀ, ਉਹ ਰਾਤ ਬਹੁਤ ਔਖੀ ਕੱਟੀ। ਤੇ ਇਹ ਮੇਰਾ ਦਿਓਰ ਉੱਥੇ ਫਸ ਗਿਆ ਵਿਚਾਰਾ ਜਿੱਥੇ ਕੰਮ ਕਰਦਾ ਸੀਗਾ ਆਜ਼ਾਦ ਮਾਰਕੀਟ ਵਿੱਚ। ਤੇ ਇਹਨਾਂ ਨੂੰ ਫਿਰ ਰਾਤ ਨੂੰ ਨਾ ਇੱਕ ਬੰਦੇ ਆਏ ਦੋ, ਸਾਨੂੰ ਉਹ ਦੱਸ ਕੇ ਗਏ ਵੀ ਤੁਸੀਂ ਫਿਕਰ ਨਾ ਕਰਿਓ ਉਹਦਾ, ਮੈਂ ਅਸੀਂ ਉਹਨੂੰ ਰਸਤੇ ਵਿੱਚੋਂ ਮੋੜ ਦਿੱਤਾ ਆ, ਆ ਰਿਹਾ ਸੀਗਾ ਤੇ ਉੱਥੇ ਅੱਗਾਂ ਲਾਉਂਦੇ ਪਏ ਸੀਗੇ ਤੇ ਮੈਂ ਅਸੀਂ ਉਹਨੂੰ ਰਸਤੇ 'ਚੋਂ ਮੋੜ ਕੇ ਤੇ ਆਪਣੇ ਲੈ ਗਏ ਆ, ਵਾਪਸ ਲੈ ਗਏ ਆ। ਤੇ ਫਿਰ ਸਵੇਰ ਦਿਨ ਚੜ੍ਹਿਆ ਤੇ ਸਵੇਰੇ ਸਵੇਰੇ ਬਸ ਇੱਕਦਮ ਹੀ ਪਤਾ ਚੱਲਿਆ ਵੀ ਇੱਧਰ ਕਰਨ ਲੱਗੇ ਜਦੋਂ ਗੁਰਦੁਆਰੇ 'ਚ ਅੱਗ ਲਾਉਣ ਲੱਗੇ ਤੇ ਇਹਨਾਂ ਨੇ ਸਾਰਿਆਂ ਨੇ ਉੱਤੇ ਜਾ ਕੇ ਨਾ ਦੇਖਿਆ ਕੋਠੇ ਚੜ੍ਹ ਕੇ ਤੇ ਤੇਲ ਦੀ ਉਹਨਾਂ ਨੇ ਕੈਨੀਆਂ ਫੜੀਆਂ ਸੀਗੀਆਂ ਹੱਥ 'ਚ ਤੇ ਸਾਰੇ ਮਤਲਬ ਬੰਦੇ ਵਿੱਚ ਰਲ ਕੇ ਤੇ ਆਏ ਤੇ ਹਜੂਮ ਦਾ ਹਜੂਮ ਹੀ ਸਾਰਾ ਇਕੱਠਾ ਹੋ ਕੇ ਤੇ ਉਹਨਾਂ ਨੇ ਗੁਰਦੁਆਰੇ ਦੇ ਉੱਤੇ ਤੇਲ ਛਿੜਕ ਦਿੱਤਾ। ਤੇਲ ਛਿੜਕ ਦਿੱਤਾ ਤੇ ਅਸੀਂ ਆਖਿਆ, ਮੈਂ ਕਿਹਾ ਇਹ ਤੇ ਹੁਣ ਸਾਨੂੰ ਅਸੀਂ ਕੀ ਕਰਾਂਗੇ, ਅਸੀਂ ਸਾਨੂੰ ਪਤਾ ਹੀ ਨਹੀਂ ਸੀਗਾ ਵੀ ਇੱਕਦਮ ਇਸ ਤਰ੍ਹਾਂ ਹੋ ਜਾਣਾ ਸਾਡੇ ਨਾਲ। ਉਹਨਾਂ ਨੇ ਫਿਰ ਸਾਡੇ ਘਰ ਵੀ ਨਾ ਲਾਗੋਂ ਦੀ ਲੰਘੇ ਤੇ ਇਹਨਾਂ ਨੇ ਸਾਰਾ ਹੀ ਹਜੂਮ ਇਕੱਠਾ ਹੋ ਕੇ ਨਾ ਤੇ ਇੱਧਰ ਨੂੰ ਲੰਘਿਆ ਤੇ ਹਲਵਾਈ ਦੇ ਵਿੱਚੋਂ ਦੋ ਤਿੰਨ ਬੰਦੇ ਮਤਲਬ ਉਹਨਾਂ ਨੇ ਕੀਤੀ ਆਪਣੀ ਵੱਲੋਂ ਕੋਸ਼ਿਸ਼ ਮਾਰਨ ਦੀ ਇਹਨਾਂ ਨੂੰ। ਤੇ ਬਾਅਦ ਵਿੱਚ ਸਾਰੇ ਇੱਕ ਇੱਕ ਹੈਗਾ ਸੀ ਕੰਤਾ ਤੇ ਇੱਕ ਇਹਨਾਂ ਦੇ ਨਾਲ ਹੋਰ ਸੀ, ਇਹ ਮਨਪ੍ਰੀਤ ਤੇ ਲਾਲੀ ਮੇਰਾ ਦਿਓਰ ਛੋਟਾ, ਤੇ ਇਹਨਾਂ ਸਾਰਿਆਂ ਨੇ ਰਲ ਕੇ ਨਾ ਤੇ ਉਹਦਾ ਮੁਕਾਬਲਾ ਕੀਤਾ ਉਹਨਾਂ ਦਾ। ਫਟਾਫਟ ਅੱਗ ਮਤਲਬ ਲਾਉਣ ਤੋਂ ਪਹਿਲਾਂ ਹੀ ਵੀ ਅੱਗ ਲੱਗੇ ਨਾ ਗੁਰਦੁਆਰੇ ਨੂੰ, ਮਹਾਰਾਜ ਨੂੰ ਬਚਾਉਣ ਦੀ ਕੋਸ਼ਿਸ਼ ਪੂਰੀ ਕੀਤੀ। ਤੇ ਉਹਨਾਂ ਨੇ ਸਾਡੇ ਘਰ ਨੂੰ ਦੇਖ ਲਿਆ ਫਿਰ ਵੀ ਹੁਣ ਅੱਜ ਕੇ ਉਹ ਜਾਂਦੇ ਜਾਂਦੇ ਇਸ ਤਰ੍ਹਾਂ ਕਹਿ ਗਏ ਵੀ ਆਹ ਘਰ ਨਹੀਂ ਬਚੂਗਾ, ਇਹ ਘਰ ਨੂੰ ਆਪਾਂ ਫੂਕ ਦੇਣਾ ਵਾ ਰਾਤ ਨੂੰ। ਇਸ ਤਰ੍ਹਾਂ ਮਤਲਬ ਉਹਨਾਂ ਦੇ ਬੋਲ ਸੀਗੇ ਬੰਦਿਆਂ ਦੇ। ਫਿਰ ਉਸ ਤੋਂ ਬਾਅਦ ਨਾ ਅਸੀਂ ਸਾਨੂੰ ਨਾ ਗੁਰਦੁਆਰੇ ਉਹਨਾਂ ਨੇ ਅਨਾਊਂਸਮੈਂਟ ਕਰ ਦਿੱਤਾ, ਅਨਾਊਂਸਮੈਂਟ ਕਰ ਦਿੱਤਾ ਤੇ ਸਾਰੇ ਗੁਰਦੁਆਰੇ ਨਾ ਲੋਕੀ ਇਕੱਠੇ ਹੋ ਕੇ ਆ ਗਏ। ਉਹਨਾਂ ਨੇ ਇੱਟਾਂ, ਪੱਥਰ, ਰੋੜੇ ਜੋ ਵੀ ਹੱਥ 'ਚ ਆਇਆ ਸਭ ਕੁਛ, ਸਾਰਾ ਸਮਾਨ, ਸਰੀਏ, ਡੰ- ਗੰਡਾਸੇ ਸਭ ਕੁਛ ਉੱਤੇ ਚੜ੍ਹਾ ਲਿਆ ਉਹਨਾਂ ਨੇ। ਚੜ੍ਹਾ ਕੇ ਤੇ ਉੱਥੇ ਉੱਤੇ ਮਤਲਬ ਸਾਰੇ ਇਕੱਠੇ ਹੋ ਗਏ। ਤੇ ਸਾਡੇ ਘਰ ਵਿੱਚ ਇਹ ਦੋਵੇਂ ਭਰਾ ਵਿਚਾਰੇ ਅੰਦਰ ਅੰਦਰ ਸੀਗੇ। ਤੇ ਸਾਡੀ ਜਿਹੜੀ ਉਹ ਹੁੰਦੀ ਆ ਨਾ ਇਸ ਤਰ੍ਹਾਂ ਕਰਕੇ ਜਾਲੀ ਵਾਲੀ, ਤੇ ਸਾਨੂੰ ਸਾਨੂੰ ਸੱਚ ਸੌਰੀ, ਜਦੋਂ ਸਾਨੂੰ ਤਿੰਨਾਂ ਬੇਟੀਆਂ ਨੂੰ ਮੇਰੀਆਂ ਨੂੰ ਤੇ ਮੈਨੂੰ ਉਹ ਲੈ ਕੇ ਗਏ ਆਪਣੇ ਉਧਰ ਘਰ। ਤੇ ਕ- ਕੁਲਵੰਤ ਸਿੰਘ ਦਾ ਘਰ ਬਾਪੂ ਦਾ ਘਰ ਸੀਗਾ, ਚਾਚਾ ਜੀ ਸਾਡੇ ਹੈਗੇ ਸੀ, ਉਹ ਆਪਣੇ ਘਰ ਲੈ ਗਏ। ਕਹਿੰਦੇ ਵੀ ਇਹ ਬੱਚਿਆਂ ਨੂੰ ਤੂੰ ਲੈ ਕੇ ਨਾ ਤੇ ਬੇਟਾ ਇੱਧਰ ਆ ਜਾ। ਮੈਂ ਉੱਧਰ ਚਲੇ ਗਈ ਆ ਤੇ ਉਹਨਾਂ ਨੇ ਸਾਨੂੰ ਜਿਹੜੇ ਇੱਕ ਪੰਡਤਾਂ ਦਾ ਹੈਗਾ ਸੀ ਥੱਲੇ ਹਨਾ ਬਰਛੱਤੀ ਜੀ, ਉਹਦੇ ਵਿੱਚ ਸਾਨੂੰ ਲੁਕਾ ਦਿੱਤਾ। ਵੀ ਕਹਿੰਦੇ ਵੀ ਜੋ ਜਿੱਥੋਂ ਤੱਕ ਹੋ ਸਕੇ ਨਾ ਤੁਹਾਨੂੰ ਨਹੀਂ ਕੁਛ ਹੋਣਾ ਚਾਹੀਦਾ। ਤੇ ਉਹਨਾਂ ਦਾ ਫਿਰ ਵੀ ਉਹਨਾਂ ਨੇ ਬਹੁਤ ਬ- ਦਰਵਾਜ਼ਾ ਭੰਨਿਆ, ਹਜੂਮ ਵਾਲਿਆਂ ਨੇ ਦਰਵਾਜ਼ਾ ਕਾਫੀ ਭੰਨਿਆ, ਤੇ ਪਰ ਉਹਨਾਂ ਨੂੰ ਕੋਈ ਉੱਥੋਂ ਕਿਸੇ ਮਤਲਬ ਸ- ਇੰਨਾ ਨਹੀਂ ਮਹਿਸੂਸ ਹੋਇਆ ਵੀ ਇੱਥੇ ਸ- ਸਿੱਖਾਂ ਦੇ ਬੱਚੇ ਲੁਕੇ ਆ। ਫਿਰ ਅਸੀਂ
ਸਿੱਖਾਂ ਦੇ ਬੱਚੇ ਖਾਸ ਕਰ ਟਾਰਗੇਟ ਕੀਤੇ ਜਾ ਰਹੇ ਸੀ।
ਹਾਂਜੀ, ਸਿੱਖਾਂ ਦੇ ਬ- ਬੇ- ਬੱਚਿਆਂ ਨੂੰ ਹੀ ਮਾਰਦੇ ਸੀ ਉਹ। ਤੇ ਉਹਨਾਂ ਨੇ ਹਜੂਮ ਜਿਹੜਾ ਫਿਰ ਉੱਥੋਂ ਚਲਾ ਗਿਆ। ਤੇ ਮੁੜ ਕੇ ਬਾਅਦ ਵਿੱਚ ਨਾ ਗੁਰਦੁਆਰੇ ਸਾਰੇ ਇਕੱਠੇ ਹੋਏ ਸੀ ਲੋਕੀ, ਉਹਨਾਂ ਨੇ ਆਪਣੀ ਉੱਤੇ ਤਾਂ ਸਾਰੀ ਸੰਗਤ ਜਿੱਥੋਂ ਤੱਕ ਹੋ ਸਕੇ ਉਹਨਾਂ ਨੇ ਆਪਣੀ ਉੱਥੋਂ ਜਾਨ ਬਚਾਈ। ਇਹਨਾਂ ਨੂੰ ਸਾਢੇ ਚਾਰ ਪੰਜ ਵਜੇ ਨਾ ਇਹ ਅੰਦਰ ਸੀਗੇ ਤੇ ਸਾਢੇ ਕੁ ਚਾਰ, ਚਾਰ ਕੁ ਵਜੇ ਸਾਡੇ ਘਰ ਵਿੱਚ ਇਹਨਾਂ ਨੇ ਅੱਗ ਪਾਈ ਬਾਰੀ ਤੋੜ ਕੇ, ਬਾਰੀ ਤੋੜ ਕੇ, ਹਾਂਜੀ। ਤੇ ਜਿਹੜੀਆਂ ਸਭ ਹੈਗੇ ਸੀ ਨਾ ਅ, ਸਮਾਨ ਜਿਹੜਾ ਭਾਂਡਾ ਛੰਨਾ ਸਭ ਕੁਛ ਉਹ ਉੱਤੇ ਚੁੱਕ ਚੁੱਕ ਕੇ ਮਾਰਿਆ ਕੋਠਿਆਂ ਤੇ, ਤੇ ਘਰ ਨੂੰ ਅੱਗ ਲਾਤੀ ਇਹਨਾਂ ਨੇ। ਉੱਥੇ ਬੈੱਡ ਤੇ ਅੱਗ ਸੁੱਟ ਦਿੱਤੀ, ਜਿਹੜੀ ਅੱਗ ਬਲਦੀ ਬਲਦੀ ਚੋਂ ਫੜ ਕੇ ਉਹ ਸੁੱਟਤਾ ਅੰਦਰ ਤੇ ਉਹ ਮੱਚ ਗਿਆ ਸਾਰਾ।
ਤੇ ਅੰਕਲ ਜੀ ਕਿੱਥੇ ਸੀ ਉਸ ਟਾਈਮ?
ਅੰਕਲ ਜੀ ਤੁਹਾਡੇ ਉਹ ਉਹ ਉਦੋਂ ਨਹੀਂ ਸੀ ਹੈਗੇ, ਉਦੋਂ ਨਹੀਂ ਸੀ ਹੈਗੇ ਅੰਦਰ।
ਘਰ ਨਹੀਂ ਸੀ।
ਹਾਂਜੀ, ਉਦੋਂ ਤੇ ਨਹੀਂ, ਤੁਸੀਂ ਅੰਦਰ ਸੀਗੇ, ਅੰਦਰ ਸੀਗੇ, ਅੰਦਰ ਆ ਗਏ ਸੀਗੇ। ਜਦੋਂ ਅੱਗ ਸਟਾਰਟ ਹੋਈ ਆ ਨਾ, ਉਦੋਂ ਇਹ ਥੱਲੇ ਬੈੱਡ ਦੇ ਲੁ- ਲੁਕੇ ਸੀਗੇ। ਫਿਰ ਇਹਨਾਂ ਨੇ ਤਾਂ ਜੱਫੀਆਂ ਪਾਈਆਂ ਦੋਵਾਂ ਭਰਾਵਾਂ ਨੇ, ਤੇ ਫਿਰ ਇਹਨਾਂ ਦੇ ਪੁਲਿਸ ਵੀ ਅੰਦਰ ਆਈ ਆ। ਪੁਲਿਸ ਨੇ ਆਣ ਕੇ ਕਿਹਾ ਵੀ ਤੁਹਾਡੇ ਕੋਲ ਕੀ ਆ? ਇਹਨਾਂ ਨੇ ਆਖਿਆ ਵੀ ਆਹ ਵੇਖ ਲਓ, ਮੇਰੇ ਸਾਡੇ ਕੋਲ ਤੇ ਆਹ ਪੱਗ ਹੀ ਆ ਤੇ ਮੈਂ ਸ੍ਰੀ ਸਾਹਿਬ ਪਾਈ ਆ, ਮੈਂ ਆਪਣੇ ਡਿਊਟੀ ਤੋਂ ਆਇਆ ਵਾਂ, ਮੇਰੇ ਕੋਲ ਸ੍ਰੀ ਸਾਹਿਬ ਹੀ ਹੈਗੀ ਆ ਛੋਟੀ, ਹੋਰ ਮੇਰੇ ਕੋਲ ਕੁਛ ਨਹੀਂ। ਤੇ ਉਹ ਫਿਰ ਨਾ ਇਹਨਾਂ ਨੇ ਉਹਨਾਂ ਨੇ ਤਲਾਸ਼ੀ ਲੈ ਲਈ ਸਾਰੀ ਅੰਦਰੋਂ, ਤਲਾਸ਼ੀ ਲੈ ਲਈ ਤੇ ਇਹ ਮਤਲਬ ਇਹਨਾਂ ਦੇ ਵੱਡੇ ਭਰਾ ਕਹਿਣ ਲੱਗੇ ਕਿ ਤੂੰ ਨਾ ਬਾਹਰ ਨਿਕਲ ਜਾ, ਤੂੰ ਬਚ, ਆਪਣੀ ਜਾਨ ਬਚਾ, ਮੇਰਾ ਕੋਈ ਗੱਲ ਨਹੀਂ ਆ, ਮੈਂ ਅੰਦਰ ਹੀ ਰਹਿਣਾ ਵਾਂ, ਕੋਈ ਨਹੀਂ, ਫਿਰ ਕੀ ਹੋਇਆ। ਤੇ ਇਹਨੇ ਕਿਹਾ ਨਹੀਂ ਭਾ, ਆਪਾਂ ਜੇ ਇਕੱਠੇ ਮਰਨਾ ਆ, ਦੋਵੇਂ ਇਕੱਠੇ ਹੀ ਮਰਾਂਗੇ, ਕੋਈ ਗੱਲ ਨਹੀਂ। ਤੇ ਇਹਨੇ ਦਰਵਾਜ਼ਾ ਕਾਫੀ ਭੰਨਿਆ ਤੇ ਪਰ ਉਹਨਾਂ ਨੂੰ ਕੋਈ ਉੱਥੋਂ ਕਿਸੇ ਮਤਲਬ ਸ- ਇੰਨਾ ਨਹੀਂ ਮਹਿਸੂਸ ਹੋਇਆ ਵੀ ਇੱਥੇ ਸ- ਸਿੱਖਾਂ ਦੇ ਬੱਚੇ ਲੁਕੇ ਆ। ਫਿਰ ਅਸੀਂ
ਸਿੱਖਾਂ ਦੇ ਬੱਚੇ ਖਾਸ ਕਰਕੇ ਟਾਰਗੇਟ ਕੀਤੇ ਜਾ ਰਹੇ ਸੀ।
ਹਾਂਜੀ, ਸਿੱਖਾਂ ਦੇ ਬ- ਬੇ- ਬੱਚਿਆਂ ਨੂੰ ਹੀ ਮਾਰਦੇ ਸੀ ਉਹ। ਤੇ ਉਹਨਾਂ ਨੇ ਹਜੂਮ ਜਿਹੜਾ ਫਿਰ ਉੱਥੋਂ ਚਲਾ ਗਿਆ ਤੇ ਮੁੜ ਕੇ ਬਾਅਦ ਵਿੱਚ ਨਾ ਗੁਰਦੁਆਰੇ ਸਾਰੇ ਇਕੱਠੇ ਹੋਏ ਸੀ ਲੋਕੀ, ਉਹਨਾਂ ਨੇ ਆਪਣੀ ਉੱਤੇ ਤਾਂ ਸਾਰੀ ਸੰਗਤ ਜਿੱਥੋਂ ਤੱਕ ਹੋ ਸਕੇ ਉਹਨਾਂ ਨੇ ਆਪਣੀ ਉੱਥੋਂ ਜਾਨ ਬਚਾਈ। ਇਹਨਾਂ ਨੂੰ ਸਾਢੇ ਚਾਰ ਪੰਜ ਵਜੇ ਨਾ ਇਹ ਅੰਦਰ ਸੀਗੇ ਤੇ ਸਾਢੇ ਕੁ ਚਾਰ, ਚਾਰ ਕੁ ਵਜੇ ਸਾਡੇ ਘਰ ਵਿੱਚ ਇਹਨਾਂ ਨੇ ਅੱਗ ਪਾਈ ਬਾਰੀ ਤੋੜ ਕੇ, ਬਾਰੀ ਤੋੜ ਕੇ, ਹਾਂਜੀ। ਤੇ ਜਿਹੜੀਆਂ ਸਭ ਹੈਗੇ ਸੀ ਨਾ ਅ, ਸਮਾਨ ਜਿਹੜਾ ਭਾਂਡਾ ਛੰਨਾ ਸਭ ਕੁਛ ਉਹ ਉੱਤੇ ਚੁੱਕ ਚੁੱਕ ਕੇ ਮਾਰਿਆ ਕੋਠਿਆਂ ਤੇ, ਤੇ ਘਰ ਨੂੰ ਅੱਗ ਲਾਤੀ ਇਹਨਾਂ ਨੇ। ਉੱਥੇ ਬੈੱਡ ਤੇ ਅੱਗ ਸੁੱਟ ਦਿੱਤੀ, ਜਿਹੜੀ ਅੱਗ ਬਲਦੀ ਬਲਦੀ ਚੋਂ ਫੜ ਕੇ ਉਹ ਸੁੱਟਤਾ ਅੰਦਰ ਤੇ ਉਹ ਮੱਚ ਗਿਆ ਸਾਰਾ।
ਤੇ ਅੰਕਲ ਜੀ ਕਿੱਥੇ ਸੀ ਉਸ ਟਾਈਮ?
ਅੰਕਲ ਜੀ ਤੁਹਾਡੇ ਉਹ ਉਹ ਉਦੋਂ ਨਹੀਂ ਸੀ ਹੈਗੇ, ਉਦੋਂ ਨਹੀਂ ਸੀ ਹੈਗੇ ਅੰਦਰ।
ਘਰ ਨਹੀਂ ਸੀ।
ਹਾਂਜੀ, ਉਦੋਂ ਤੇ ਨਹੀਂ, ਤੁਸੀਂ ਅੰਦਰ ਸੀਗੇ, ਅੰਦਰ ਸੀਗੇ, ਅੰਦਰ ਆ ਗਏ ਸੀਗੇ। ਜਦੋਂ ਅੱਗ ਸਟਾਰਟ ਹੋਈ ਆ ਨਾ, ਉਦੋਂ ਇਹ ਥੱਲੇ ਬੈੱਡ ਦੇ ਲੁ- ਲੁਕੇ ਸੀਗੇ। ਫਿਰ ਇਹਨਾਂ ਨੇ ਤਾਂ ਜੱਫੀਆਂ ਪਾਈਆਂ ਦੋਵਾਂ ਭਰਾਵਾਂ ਨੇ। ਤੇ ਫਿਰ ਇਹਨਾਂ ਦੇ ਪੁਲਿਸ ਵੀ ਅੰਦਰ ਆਈ ਆ। ਪੁਲਿਸ ਨੇ ਆਣ ਕੇ ਕਿਹਾ ਵੀ ਤੁਹਾਡੇ ਕੋਲ ਕੀ ਆ? ਇਹਨਾਂ ਨੇ ਆਖਿਆ ਵੀ ਆਹ ਵੇਖ ਲਓ, ਮੇਰੇ ਸਾਡੇ ਕੋਲ ਤੇ ਆਹ ਪੱਗ ਹੀ ਆ ਤੇ ਮੈਂ ਸ੍ਰੀ ਸਾਹਿਬ ਪਾਈ ਆ, ਮੈਂ ਆਪਣੇ ਡਿਊਟੀ ਤੋਂ ਆਇਆ ਵਾਂ, ਮੇਰੇ ਕੋਲ ਸ੍ਰੀ ਸਾਹਿਬ ਹੀ ਹੈਗੀ ਆ ਛੋਟੀ, ਹੋਰ ਮੇਰੇ ਕੋਲ ਕੁਛ ਨਹੀਂ। ਤੇ ਉਹ ਫਿਰ ਨਾ ਇਹਨਾਂ ਨੇ ਉਹਨਾਂ ਨੇ ਤਲਾਸ਼ੀ ਲੈ ਲਈ ਸਾਰੀ ਅੰਦਰੋਂ, ਤਲਾਸ਼ੀ ਲੈ ਲਈ ਤੇ ਇਹ ਮਤਲਬ ਇਹਨਾਂ ਦੇ ਵੱਡੇ ਭਰਾ ਕਹਿਣ ਲੱਗੇ ਕਿ ਤੂੰ ਨਾ ਬਾਹਰ ਨਿਕਲ ਜਾ, ਤੂੰ ਬਚ, ਆਪਣੀ ਜਾਨ ਬਚਾ, ਮੇਰਾ ਕੋਈ ਗੱਲ ਨਹੀਂ ਆ, ਮੈਂ ਅੰਦਰ ਹੀ ਰਹਿਣਾ ਵਾਂ, ਕੋਈ ਨਹੀਂ, ਫਿਰ ਕੀ ਹੋਇਆ। ਤੇ ਇਹਨੇ ਕਿਹਾ ਨਹੀਂ ਭਾ, ਆਪਾਂ ਜੇ ਇਕੱਠੇ ਮਰਨਾ ਆ, ਦੋਵੇਂ ਇਕੱਠੇ ਹੀ ਮਰਾਂਗੇ, ਕੋਈ ਗੱਲ ਨਹੀਂ। ਤੇ ਜਿੱਥੋਂ ਤੱਕ ਹੋ ਸਕੇ। ਮੁੜ ਕੇ ਬਾਅਦ ਚ ਇਹਨਾਂ ਨੇ ਇਹ ਗੱਲ ਆਪਾਂ ਸੁਣੀ ਤੇ ਉਹ ਪੁਲਿਸ ਵਾਲੇ ਕਹਿਣ ਲੱਗੇ ਨਹੀਂ ਇਹਨੂੰ ਨਾ, ਇਹਨੂੰ ਛੱਡ ਦੋ, ਇਹਨੂੰ ਬਾਹਰ ਕੱਢਤਾ। ਉਹਨਾਂ ਨੂੰ ਕਹਿੰਦੇ ਇਹਨਾਂ ਨੂੰ, ਇਹਨੂੰ ਮਾਰੋ।
ਇਹਨਾਂ ਨੂੰ ਮਾਰੋ। ਬਾਅਦ ਚ ਜਦੋਂ ਇਹਨਾਂ ਨੂੰ ਇੰਨੀ ਗੱਲ ਕਹੀ, ਫਿਰ ਬਾਅਦ ਵਿੱਚ ਪਤਾ ਨਹੀਂ ਉਹਨਾਂ ਦੇ ਕੀ ਦਿਮਾਗ 'ਚ ਹੋਇਆ, ਇਹ ਭੱਜ ਕੇ ਵਿਚਾਰੇ ਆਪਣੇ ਬਾਹਰ ਗਏ ਤੇ ਬਾਹਰ ਜਾ ਕੇ ਇਹਨਾਂ ਨੇ ਵੇਖਿਆ, ਉੱਥੇ ਇੱਕ ਇੱਧਰਲੇ ਪਾਸੇ ਹੈਗੀ ਸੀ ਜਨਾਨੀ ਸੀਗੀ ਕੋਈ ਭਈਆਣੀ ਰਹਿੰਦੀ, ਇਹ ਉਹਦੇ ਘਰ 'ਚ ਨਾ ਜਦੋਂ ਹਜੂਮ ਆਇਆ ਸਾਰਾ ਇੰਝ ਜ਼ੋਰ ਦੀ, ਇਹ ਉਹਦੇ ਘਰ ਭੱਜ ਕੇ ਲੁੱਕ ਗਏ। ਲੁੱਕ ਗਏ ਤੇ ਵਿਚਾਰੇ ਆਪਣੀ ਜਾਨ ਬਚਾਉਣ ਵਾਸਤੇ, ਇਹਨਾਂ ਨੂੰ ਪਤਾ ਹੀ ਨਹੀਂ ਲੱਗਿਆ। ਉਹਨੇ ਨਾ ਉਹਨਾਂ ਨੇ ਜਦੋਂ ਬੂਹਾ ਭੰਨਿਆ, ਉਹਨੇ ਕਹਿ ਦਿੱਤਾ ਜਨਾਨੀ ਨੇ ਵੀ ਹਾਂ ਹੈਗਾ ਵਾ ਸਰਦਾਰ ਅੰਦਰ। ਉਹਨਾਂ ਨੇ ਪੱਥਰ ਮਾਰਿਆ ਇੱਥੇ ਹੀ ਬਸ, ਇਹਨਾਂ ਦੇ ਇੱਥੇ ਹੀ ਬਸ ਇੱਕ ਜ਼ੋਰ ਦੀ।
ਅੰਕਲ ਜੀ ਦੇ ਇਹਨਾਂ ਦੇ?
ਹਾਂਜੀ, ਐਡਾ ਵੱਡਾ ਪੱਥਰ ਵੱਜਾ ਤੇ ਐ ਹੀ ਇਹਨਾਂ ਦੇ ਉੱਥੇ ਹੀ, ਕਹਿੰਦੇ ਮੈਂ ਉੱਥੇ ਹੀ ਡਿੱਗ ਪਿਆ ਤੇ ਕਹਿੰਦੇ ਬਾਅਦ ਚ ਮੈਨੂੰ ਪਤਾ ਨਹੀਂ ਕੀ ਹੋਇਆ।
ਅੱਛਾ।
ਉੱਥੇ ਪੱਗ ਬੰਨ੍ਹ ਕੇ ਘਸੀਟਿਆ।
ਫੇਰ ਇਹਨਾਂ ਨੇ ਉੱਥੋਂ ਹੀ ਪੱਗ ਬੰਨ੍ਹ ਕੇ ਨਾ ਤੇ ਬਾਹਰ ਲੈ ਆਂਦਾ ਤੇ ਇਹਨਾਂ ਦੀ ਲੱਤ ਦੇ ਉੱਤੇ ਸੱਚ ਇੱਥੇ ਸਰੀਆ ਵੱਜਾ, ਇੱਥੇ ਕਿਰਪਾਨ ਵੱਜੀ, ਕਿਰਪਾਨ ਵੱਜੀ ਇੱਥੇ, ਤੇ ਉਹ
ਉੱਥੇ ਪੱਗ ਬੰਨ੍ਹ ਕੇ ਘਸੀਟਿਆ ਫਿਰ। ਕਿਰਪਾਨਾਂ ਮਾਰੀਆਂ, ਕਿਰਪਾਨਾਂ।
ਗੋਲੀ ਦਾ ਨਿਸ਼ਾਨ
ਨਾ ਐਡਾ ਵੱਡਾ ਮਤਲਬ ਵੀ ਕੱਟ ਪਿਆ
ਤੇ ਸਿਰ 'ਚ ਸਾ- ਸਿਰ 'ਚ ਡਾਂਗ ਮਾਰੀ, ਪੂਰਾ ਸਿਰ ਫ੍ਰੈਕਚਰ ਕਰਤਾ।
ਤੇ ਇੱਥੇ ਗੋਲੀ ਲੱਗੀ ਸੀ ਮੋਢੇ ਤੇ। ਇੱਥੇ ਵੀਰ ਜੀ ਇੱਥੇ ਗੋਲੀ ਉਹਨਾਂ ਦੇ ਲੱਗੀ ਮੋਢੇ ਤੇ, ਉਹ ਗੋਲੀ ਆਰ ਪਾਰ ਹੋ ਗਈ।
ਉਹ ਪੁਲਿਸ ਵਾਲਿਆਂ ਨੇ ਗੋਲੀ ਚਲਾਈ।
ਤੇ ਫਿਰ ਉਹਨਾਂ ਨੇ ਨਾ ਕੀਤਾ ਕਿ ਬਾਅਦ ਚ ਜਾ ਕੇ ਬਾਹਰ ਜਦੋਂ ਨਿਕਲ ਗਏ ਤੇ ਫਿਰ ਪੁਲਿਸ ਵਾਲਿਆਂ ਨੇ ਇਹਨਾਂ ਦੇ ਉਹ ਬੰਨ੍ਹ ਕੇ ਨਾ ਪੱਗ ਤੇ ਫੜ ਕੇ ਉੱਥੋਂ, ਰੌਣਕ ਹੈਗਾ ਸੀ ਭਾਜੀ ਸਾਡਾ, ਉਹਨਾਂ ਦੀ ਗਲੀ ਵਿੱਚ ਇਹਨਾਂ ਨੂੰ ਮਤਲਬ ਹਾਂ, ਮਾਰ ਕੇ ਸੁੱਟ ਗਏ।
ਇਹਨਾਂ ਨੂੰ ਮਾਰ ਕੇ ਸੁੱਟ ਗਏ ਸੀ।
ਉਹਨਾਂ ਨੇ ਪੱਗ ਪਾਤੀ ਉਹਨਾਂ ਦੀ
ਤੇ ਫਿਰ ਪੱਗ ਪੱਗ ਮਤਲਬ ਉੱਤੇ ਪਾਤੀ। ਫਿਰ ਜਦੋਂ ਉਹਨੇ ਦੇਖਿਆ, ਉੱਤੋਂ ਮੇਰੀ ਨਨਾਣ ਨੇ ਦੇਖਿਆ, ਜਿਹੜੀ ਸਾਡੀ ਨਨਾਣ ਆ ਉੱਥੇ ਰਹਿੰਦੀ ਸੀ, ਤੇ ਉਹਨੇ ਉਹਨੇ ਆਣ ਕੇ ਦੇਖਿਆ, ਕਹਿੰਦੀ ਹਾਏ ਮੇਰਾ, ਹਾਏ ਮੇਰਾ ਭਰਾ, ਹਾਏ ਤੇ ਕੀ ਹੋ ਗਿਆ।
ਉਹਨਾਂ ਸਮਝਿਆ ਖਤਮ ਹੋ ਗਏ ਤੇ ਉੱਥੇ ਸੁੱਟ ਕੇ ਚਲੇ ਗਏ।
ਸਾਰਾ ਇੰਨਾ ਨਾ ਛੱਪੜ ਲੱਗਾ ਸੀ ਖੂਨ ਦਾ ਬਹੁਤ ਵੱਡਾ, ਤੇ ਉਹ ਦੇਖ ਕੇ ਬਸ ਉਹਨੂੰ ਉਹ ਘਬਰਾ ਗਈ ਵਿਚਾਰੀ, ਕਹਿੰਦੀ ਪਤਾ ਨਹੀਂ।
ਉਹੀ ਛੱਪੜ ਦੀ ਮੈਂ ਤੁਹਾਨੂੰ
ਤੇ ਉਹਨੇ ਆਪਣੇ ਘਰ ਜਾ ਕੇ ਨਾ ਜਿਹੜੇ ਦੋ ਬੰਦੇ ਸੀਗੇ, ਇੱਕ ਮੰਗੇ ਰਾਮ
ਜਸਵੰਤ
ਹੂੰ।
ਤੇ ਜਸਵੰਤ, ਉਹ ਸਰਦਾਰ ਸੀ, ਇੱਕ ਹਿੰਦੂ ਸੀ, ਭਈਆ ਸੀ ਪਤਾ ਨਹੀਂ, ਤੇ ਉਹਨਾਂ ਦੋਵਾਂ ਜਾਣਿਆਂ ਨੇ ਜਾ ਕੇ ਤੇ ਇਹਨਾਂ ਨੂੰ ਜੀਪ 'ਚ ਪਾਇਆ ਤੇ ਪਾਣੀ ਜਿਹੜਾ ਮਤਲਬ ਆਪਣੇ ਘਰ ਨਾ ਸਾਰਾ ਸਮਾਨ ਜੋ ਵੀ ਸੜਿਆ ਬਲਿਆ ਸਭ ਕੁਝ ਸੀਗਾ, ਤੇ ਮੁੜ ਕੇ ਰੱਖ ਗਈ ਉਸ ਤਰ੍ਹਾਂ ਹੀ ਛੱਡ ਕੇ ਤੇ ਉਹ ਭੱਜ ਕੇ ਚਲੀ ਗਈ।
ਜੀ।
ਤੇ ਜਿੱਥੋਂ ਤੱਕ ਹੋ ਸਕੇ ਉਦੋਂ ਇਹਨਾਂ ਨੇ ਬਹੁਤ ਜ਼ਿਆਦਾ ਜਾ ਕੇ ਹਸਪਤਾਲ ਸੁੱਟਿਆ, ਹਿੰਦੂ ਰਾਵ ਵਾਲਾ ਹਸਪਤਾਲ, ਉੱਥੇ ਸੁੱਟ ਕੇ ਇਹਨਾਂ ਨੇ ਤੇ ਜਾ ਕੇ ਉੱਥੋਂ ਇਹਨਾਂ ਦੇ ਫਿਰ ਤੁਹਾਨੂੰ ਪਤਾ ਹੀ ਆ ਅੱਗੇ ਉੱਥੋਂ ਜਾਨ ਬਚਾਈ।
ਹਾਂ, ਅੱਛਾ। ਇਹ ਚਸ਼ਮਦੀਦ ਗਵਾਹ ਨੇ ਅੰਕ- ਅਹ ਜਿਹੜੇ ਛੋਟੇ ਭਰਾ ਸੀ ਇਹਨਾਂ ਦੇ।
ਇਹਨੂੰ ਪਤਾ ਸੀਗਾ ਫਿਰ, ਇਹ ਨਾਲ ਸੀਗਾ।
ਇਹ ਸਾਰੀ ਸਾਰੀ ਗੱਲ ਇਹਨਾਂ ਨੂੰ ਜ਼ਿਆਦਾ ਪਤਾ ਕਿਉਂਕਿ ਅਹ ਮਾਤਾ ਜੀ ਨੇ ਤਾਂ ਚਲੋ ਉਸ ਸਮੇਂ ਜੋ ਸੰਤਾਪ ਉਠਾਇਆ। ਬਾ- ਅ- ਅੰਕਲ ਜੀ, ਤੁਸੀਂ ਕਿੱਥੇ ਸੀ ਉਸ ਟਾਈਮ ਜਦੋਂ ਅਹ ਅੰਕਲ ਜੀ ਨੂੰ ਮਾਰ ਕੇ ਉਹਨਾਂ ਨੇ ਸੁੱਟ ਦਿੱਤਾ?
ਅੰਕਲ ਜੀ, ਅਸੀਂ ਨਾ ਇਹ ਆਪਣੇ ਪੰਜੀ ਸੇ ਜਿਹੜੇ ਸਿੱਖ ਪਰਿਵਾਰ ਸੀ ਨਾ, ਜਿਹੜੇ ਸਾਡੇ ਨਾਲ ਮੁਕਾਬਲਾ ਮੁਕਾਬਲਾ ਕਰਨ ਵਾਲੇ ਸੀਗੇ, ਉਹ ਅਸੀਂ ਇਹਨਾਂ ਨਾ ਇੱਕ ਇੱਕ ਦੋ ਦੋ ਕਰਕੇ ਘਰੋਂ ਤਾਂ ਤੁਸੀਂ ਚਲੋ ਵੀ ਸਾਰਿਆਂ ਨੂੰ ਇਕੱਠਿਆਂ ਨੂੰ ਮਾਰ ਦੇਣਗੇ।
ਹਾਂਜੀ, ਇੱਧਰ ਘੁੰਮ ਜਾਓ ਥੋੜਾ ਜਿਹਾ। ਹਾਂਜੀ। ਹਾਂਜੀ।
ਫਿਰ ਅਸੀਂ ਆਹ ਲਾਸਟ 'ਚ ਅਸੀਂ ਦੋਨੋਂ ਭਰਾ ਰਹਿ ਗਏ।
ਲਾਸਟ ਵਿੱਚ ਅਸੀਂ ਦੋਨੋਂ ਭਰਾ ਰਹਿ ਗਏ। ਉੱਥੇ ਅਸੀਂ ਜੱਫੀਆਂ ਪਾਈਆਂ ਸੀ। ਇਹਨਾਂ ਨੂੰ ਮੈਂ ਕਿਹਾ ਸੀਗਾ, ਮੈਂ ਕਿਹਾ ਤੁਸੀਂ ਇੱਥੋਂ ਨਿਕਲੋ, ਤੁਹਾਡੇ ਬੱਚੇ ਛੋਟੇ ਛੋਟੇ ਹੈਗੇ ਆ, ਮੇਰੀ ਕੋਈ ਗੱਲ ਨਹੀਂ।
ਅੱਛਾ ਜੀ।
ਔਰ ਗੁਰੂ ਰਾਮਦਾਸ ਨੇ ਸਾਨੂੰ ਆ ਵੇਖ ਲਓ, ਸਭ ਕੁਝ ਬਾਗ ਪਰਿਵਾਰ ਸਾਰਾ ਤੁਹਾਡੇ ਸਾਹਮਣੇ ਹੈ।
ਹਾਂਜੀ।
ਇਹਨਾਂ ਨੂੰ ਮੈਂ ਘਰੋਂ ਬਾਹਰ ਆਪ ਕੱਢਿਆ ਤੇ ਇਹ ਚਲੇ ਗਏ ਗੁਰਦੁਆਰੇ ਗਏ ਤੇ ਗੁਰਦੁਆਰੇ ਦਰਵਾਜ਼ਾ ਬੰਦ ਸੀ। ਉਹ ਪਲਾਟ ਸੀਗਾ ਸਾਹਮਣੇ, ਪਲਾਟ ਦੇ ਵਿੱਚ ਚਲੇ ਗਏ, ਪਲਾਟ ਪਾਰ ਕਰ ਗਏ। ਉੱਥੇ ਇੱਕ ਕਮਰਾ ਸੀਗਾ ਕਿਸੇ ਦਾ, ਖਰਾਬ ਚੱਲਣ ਡਈ ਸੀ, ਉੱਥੇ ਫਿਰ ਇਹ ਲੁੱਕ ਗਏ। ਇਹ ਜਦੋਂ ਇਹਨਾਂ ਦੇ ਪੱਥਰ ਮ- ਉਹ ਪਹਿਲਾਂ ਤੇ ਉਹ ਕਹਿੰਦਾ ਅਮ, ਇੰਝ ਕੀਤਾ ਉਹਨੇ, ਫਿਰ ਜਦੋਂ ਉਹਨੇ ਇੰਝ ਕੀਤਾ ਨਾ, ਉਹ ਫਿਰ ਮੌਬ ਉੱਥੇ ਇਹਨਾਂ ਨੂੰ ਪੈ ਗਿਆ ਸੀਗਾ। ਉੱਥੇ ਫਿਰ ਇਹਨਾਂ ਨੂੰ ਮ- ਮ- ਪੱਥਰ ਮਾਰਿਆ, ਘਸੀਟਿਆ, ਗੋਲੀ ਦਾ ਨਿਸ਼ਾਨ ਵੀ ਸੀਗਾ ਭਾਈ ਸਾਹਿਬ ਦੇ ਤੇ ਪੱਟ ਵੀ ਕਿਰਪਾਨ ਮੇਰੇ ਦੇਖੋ ਜੀ, ਮੇਰੇ ਆਹ ਜਿਹੜਾ ਆਹ ਸਰੀਏ ਨਾ ਵੇਖੋ, ਇਹ ਸਰੀਏ ਦੇ ਨਿਸ਼ਾਨ ਆ ਜਿਹੜੇ ਰਜੀਵ ਰਜੀਵ ਗਾਂਧੀ ਨੇ ਵੰਡੇ ਸੀਗੇ।
ਤੁਹਾਡੇ ਵੀ ਲੱਗੀਆਂ ਸੱਟਾਂ?
ਔਰ ਮੈਂ ਉੱਥੇ ਸੀਗਾ ਜਿੱਥੇ ਟਾਇਰ ਪਾ ਕੇ ਸਾੜੇ ਆ ਨਾ, ਤੇ ਮੈਨੂੰ ਰੱਬ ਨੇ ਉੱਥੋਂ ਬਚਾਇਆ।
ਹੂੰ ਹੂੰ। ਅੱਛਾ ਜੀ।
ਮੈਂ ਬੋਰਿੰਗ ਦਾ ਕੰਮ ਕਰਦਾ ਸੀ।
ਭਰਾ ਤੁਹਾਡੇ ਨੂੰ ਮਾਰ ਕੇ ਸੁੱਟ ਦਿੱਤਾ ਗਿਆ ਸੀ, ਮਤਲਬ ਇੱਕ ਹਿਸਾਬ ਦਾ ਮਾਰ ਕੇ ਸੁੱਟ ਦਿੱਤਾ।
ਮੈਂ ਇਕੱਤੀ ਹਾਂਜੀ, ਨਹੀਂ ਇਕੱਲੇ ਨਹੀਂ ਰਹਿ ਗਏ, ਮੈਂ ਇਕੱਤੀ ਤਰੀਕ ਦੀ ਗੱਲ ਦੱਸ ਰਿਹਾ ਤੁਹਾਨੂੰ।
ਉਸ ਤੋਂ ਬਾਅਦ ਤੁਸੀਂ ਇਕੱਲੇ ਰਹਿ ਗਏ ਸੀ? ਅੱਛਾ।
ਇਹ ਮੌਬ ਖਲੋਤਾ ਸੀਗਾ, ਮੁਸਲਮਾਨ ਦੀ ਦੁਕਾਨ ਸੀਗੀ, ਉਹ ਕਹਿਣ ਲੱਗਾ ਭਾਈ ਸਾਹਿਬ ਆਪ ਪਿੱਛੇ ਹੋ ਜਾਓ, ਤੇ ਮੈਂ ਪਿੱਛੇ ਹੋ ਗਿਆ। ਮੌਬ ਚਲਾ ਗਿਆ ਤੇ ਮਸ਼ਾਲਾਂ ਉਹਨਾਂ ਕੋਲ ਜਗਦੀਆਂ ਸੀਗੀਆਂ। ਇਹਨਾਂ ਕੋਲ ਉਦੋਂ ਸ਼ਾਮ ਦੇ ਟਾਈਮ ਇੰਤਜ਼ਾਮ ਨੌ ਵਜੇ ਤੋਂ ਬਾਅਦ ਇੰਤਜ਼ਾਮ ਹੋਇਆ। ਜਦੋਂ ਪ੍ਰਧਾਨ ਮੰਤਰੀ ਬਣ ਜਾਂਦਾ ਨਾ ਰਜੀਵ ਗਾਂਧੀ, ਇਹ ਰਾਤੋਂ ਰਾਤ ਇੰਤਜ਼ਾਮ ਪੈਟਰੋਲ ਵਾਲਾ ਔਰ ਉਹ ਜਿਹੜਾ ਵਾਈਟ ਪਾਊਡਰ ਵਾਲਾ, ਜਿਹੜੇ ਪਾਊਡਰ ਟਾਇਰ ਪਾ ਕੇ ਸਾੜੇ ਆ। ਮੈਨੂੰ ਰੱਬ ਨੇ ਉੱਥੋਂ ਬਚਾਇਆ ਇਕੱਤੀ ਤਰੀਕ ਨੂੰ। ਇੱਕ ਪ੍ਰੀਤਮ ਸਿੰਘ ਸੀਗਾ ਹਿਮਾਚਲ ਦਾ ਔਰ ਇੱਕ ਮੁਸਲਮਾਨ ਦਾ ਬੇਟਾ ਸੀ। ਮੈਂ ਉੱਥੇ ਕੰਮ ਤੇ ਆ ਕੇ ਮੈਨੂੰ ਕਹਿੰਦਾ ਭਾਈ ਸਾਹਿਬ ਆਪ ਪਿੱਛੇ ਹੋ, ਮੈਂ ਪਿੱਛੇ ਹੋ ਗਿਆ। ਉੱਥੇ ਮੈਂ ਆਪਣੀ ਜਿੱਥੇ ਕੰਮ ਕਰਦਾ ਉੱਥੇ ਮੈਂ ਪਹੁੰਚ ਗਿਆ ਸੀਗਾ। ਉਹ ਫਿਰ ਮੀਆਂ ਜੀ ਕਹਿਣ ਲੱਗੇ ਇਸਕੋ ਬਚਾਣਾ ਕਿ ਮਰਵਾਣਾ? ਕਹਿੰਦੇ ਬਚਾਣਾ। ਕਹਿੰਦਾ ਫਿਰ ਆਪ ਘਰ ਛੋੜ ਕੇ ਆਓ। ਤੇ ਉਹ ਫਿਰ ਮੈਨੂੰ ਕੁਦਰਤੀ ਉਹ ਮੀਆਂ ਜੀ ਦਾ ਬੇਟਾ ਮਿਲ ਗਿਆ ਮੈਨੂੰ। ਮੈਨੂੰ ਉਹਨੇ ਆਟੋ 'ਚ ਪਾਇਆ ਸੀ ਉੱਥੇ ਜਿੱਥੇ ਬੱਸਾਂ ਦੀ ਲਾਈਨ ਲੱਗੀ ਹੋਈ ਸੀਗੀ, ਵੀ ਆਪਣਾ ਸਬਜ਼ੀ ਮੰਡੀ, ਬ- ਅਹ ਸਬਜ਼ੀ ਮੰਡੀ ਥਾਣੇ ਦੇ ਲਾਗੇ, ਤੇ ਔਰ ਮਲਕਾਗੰਜ ਬੱਸਾਂ ਦੀ ਲਾਈਨ ਲੱਗੀ ਸੀਗੀ। ਔਰ ਉੱਥੇ ਆਟੋ ਘੁਮਾ ਕੇ ਨਾ ਮੈਨੂੰ ਰਾਜਪੁਰਾ ਰੋਡ ਤੇ ਰੱਖਿਆ। ਛੋਲਿਆਂ ਦੀ ਦਾਲ ਘੀਏ ਵਾਲੀ ਔਰ ਇੱਕ ਰੋਟੀ ਸਾਰੀ ਰਾਤ ਖਾਧੀ ਸੀ। ਰੋਟੀ ਅੰਦਰ ਨਹੀਂ ਸੀ ਲੰਘਦੀ, ਮੌਤ ਨਜ਼ਰ ਆਉਂਦੀ ਸੀ। ਉਹਨਾਂ ਨੇ ਫਿਰ ਮੈਨੂੰ ਸਵੇਰੇ, ਪ੍ਰੀਤਮ ਸੀਗਾ ਮੇਰੇ, ਅਸੀਂ ਇੱਕੋ ਉਸਤਾਦ ਦੇ ਸ਼ਾਗਿਰਦ ਦੇ, ਬੋਰਿੰਗ ਦਾ ਮੈਂ ਕੰਮ ਕਰਦਾ ਸੀਗਾ ਸਕੂਟਰਾਂ ਦਾ, ਤੇ ਉਹ ਫਿਰ ਮੈਨੂੰ ਬਚਾ ਗਏ। ਉਹਨਾਂ ਨੇ ਇਕੱਤੀ ਨੂੰ ਰਾਤ ਬਚਾ ਲਿਆ ਤੇ ਮੈਨੂੰ ਸਵੇਰੇ ਛੱਡ ਕੇ ਗਏ। ਫਿਰ ਸਵੇਰੇ ਨੌ ਵੱਜਦੇ ਆ, ਅਮਿਤਾਭ ਬੱਚਨ ਹੋਰੀ ਨਾਰਾ ਮਾਰਦੇ, ਖੂਨ ਕਾ ਬਦਲਾ ਖੂਨ ਸੇ ਲੇਂਗੇ।
ਔਰ ਇਹ ਫਿਰ ਜਦੋਂ ਨਾਅਰਾ ਵੱਜਦਾ ਨਾ, ਫਿਰ ਇੱਕਦਮ ਹੀ ਸਭ ਕੁਝ ਹੋ ਜਾਂਦਾ ਇੰਤਜ਼ਾਮ। ਉਹ ਉਹਨਾਂ ਨੇ ਗੁਰਦੁਆਰਾ ਸਾੜਨ ਲੱਗਦੇ ਆ। ਫਿਰ ਬੜੀ ਲੰਬੀ ਕਹਾਣੀ ਆ ਹੁਣ ਜਿਹੜੀਆਂ ਉਹ ਕਹਿੰਦੇ ਨਾ।
ਉਹ ਜਿਹੜੇ ਬੰਦੇ, ਕਿਹੜੇ ਕਿਹੜੇ ਬੰਦੇ ਨੂੰ ਸਜ਼ਾਵਾਂ ਉਹਨਾਂ ਦਵਾਈਆਂ ਵੀ ਉਹਨਾਂ ਦੀ ਗਵਾਹੀ ਨੇ?
ਸਜ਼ਾਵਾਂ ਜੀ ਦੇਖੋ, ਸਾਡੇ ਕੇਸ 'ਚ ਅੱਠ ਆਦਮੀ ਸੀਗੇ।
ਹਾਂਜੀ।
ਦੋ ਮਰ ਗਏ ਸੀਗੇ ਤੇ ਦੋ ਭਗੌੜੇ ਸੀਗੇ। ਜਦੋਂ ਕੇਸ ਦੀਆਂ ਗਵਾਹੀਆਂ ਹੁੰਦੀਆਂ ਨਾ, ਉਦੋਂ ਚਾਰ ਆਦਮੀ ਸੀਗੇ, ਰਾਧੇ ਸ਼ਾਮ ਰਾਧੇ ਸ਼ਾਮ ਇਹ ਬ- ਬਿੱਲਾ ਬਿ- ਅਹ ਬਿੱਲਾ, ਮੰਗਲ ਸੈਨ ਬਿੱਲਾ, ਭਗਤ ਸਿੰਘ ਔਰ ਇਹ ਬ੍ਰਿਜ ਮੋਹਨ ਵਰਮਾ, ਇਹ ਚਾਰ ਜਣੇ ਸੀਗੇ। ਔਰ ਜਦੋਂ ਸਜ਼ਾ ਹੋਈ ਆ, ਉਦੋਂ ਇਹ ਤਿੰਨ ਜਣੇ ਰਹਿ ਗਏ ਸੀਗੇ। ਰਾਧੇ ਸ਼ਾਮ ਮਰ ਗਿਆ ਸੀ, ਵਿੱਚ ਤਿੰਨੇ ਭਗਤ ਸਿੰਘ ਸੀਗਾ ਇੱਕ, ਅ, ਮੰਗਲ ਸੈਨ ਬਿੱਲਾ ਸੀ ਔਰ ਇੱਕ ਸੀਗਾ ਆਪਣਾ ਬ੍ਰਿਜ ਮੋਹਨ ਵਰਮਾ, ਭਗਤ ਸਿੰਘ ਔਰ ਇਹ ਤਿੰਨ ਜਣੇ ਸੀਗੇ। ਹਾਂ।
ਬਿਲਕੁਲ, ਅ, ਇੱਕ
ਜਗਦੀਸ਼ ਟੈਟਲਰ ਤੇ ਉਹਨਾਂ ਦਾ ਕਮਾਂਡਰ ਸੀਗਾ ਜੀ।
ਹਾਂਜੀ।
ਇਹ ਜਗਦੀਸ਼ ਟੈਟਲਰ ਉਹਨਾਂ ਦਾ ਕਮਾਂਡ ਕਮਾਂਡਰ ਸੀਗਾ।
ਬਿਲਕੁਲ, ਜਿਹੜੇ ਇਹਨਾਂ ਦੀ ਛੋਟੀ ਜਿਹੀ ਬੱਚੀ ਸੀ ਉਸ ਟਾਈਮ, ਬਾਪੂ ਜੀ, ਅ, ਉਸ ਟਾਈਮ ਇੱਕ ਬ- ਛੋਟੀ ਬੱਚੀ ਸੀ ਇਹਨਾਂ ਦੀ ਸਾਢੇ ਪੰਜ ਸਾਲ ਦੀ, ਜਿਹੜੇ ਅ, ਬਜ਼ੁਰਗ ਦੁਨੀਆ ਤੋਂ, ਜਿਨ੍ਹਾਂ ਨੇ ਛ- ਛੋਟੀ ਉਮਰ ਦੇ ਵਿੱਚ ਇਹ ਸਭ ਕੁਝ ਦੇਖਿਆ।
ਇਹ ਉਹਦੇ
ਭੈਣ, ਤੁਸੀਂ ਉਹਨਾਂ ਦੇ ਛੋਟੇ ਬੱਚੇ ਹੋ, ਜਦੋਂ ਤੁਸੀਂ ਸਾਢੇ ਪੰਜ ਸਾਲ ਦੀ ਤੁਹਾਡੀ ਉਮਰ ਸੀ ਉਸ ਟਾਈਮ ਤੁਸੀਂ ਦੱਸਿਆ, ਤੇ ਕੀ ਕੁਝ ਵੇਖਿਆ ਤੁਹਾਡੇ ਉਸ ਟਾਈਮ, ਸਾਰੀ ਉਹ ਚੀਜ਼ ਯਾਦ ਹੈ ਇੰਨੀ ਕੁ ਉਮਰ ਦੇ ਵਿੱਚ ਵੀ?
ਮੈਨੂੰ ਸੀਨ ਯਾਦ ਨੇ।
ਹਾਂਜੀ।
ਬਸ ਮੈਂ ਤੁਹਾਨੂੰ ਦੱਸ ਰਹੀ ਨਾ, ਜਿਵੇਂ ਅ, ਰਾਤ ਦਾ ਟਾਈਮ ਸੀ ਤੇ ਅਸੀਂ ਟੀਵੀ ਦੇਖ ਰਹੇ ਸੀ, ਉਦੋਂ ਨਿਊਜ਼ ਆਈ ਕਿ ਇਸ ਤਰ੍ਹਾਂ ਇਸ ਤਰ੍ਹਾਂ ਡੈਥ ਹੋ ਗਈ ਆ ਔਰ ਇੰਨਾ ਕੁ ਮਾਹੌਲ ਖਰਾਬ ਹੋਇਆ ਹੋਇਆ ਸੀ, ਇੰਨਾ ਕੁ ਤਾਂ ਮੈਨੂੰ ਪਤਾ ਹੈ, ਠੀਕ ਹੈ। ਔਰ ਨਾ ਸ- ਅ, ਜ਼ਿਆਦਾਤਰ ਲੋਕਾਂ ਨੇ ਲਾਈਟਸ ਬੰਦ ਕੀਤੀਆਂ ਹੋਈਆਂ ਸੀ, ਅੰਧੇਰਾ ਹੀ ਅੰਧੇਰਾ ਸੀ ਜ਼ਿਆਦਾਤਰ। ਔਰ ਸਵੇਰੇ ਕੋਈ ਇਹ ਮਾਰਨਿੰਗ ਟਾਈਮ ਨਾਸ਼ਤਾ ਵਗੈਰਾ ਚੱਲ ਰਿਹਾ ਸੀ, ਉੱਪਰ ਸਾਰੇ ਜਣੇ ਬੈਠੇ ਹੋਏ ਸੀ, ਜਿਵੇਂ ਕੰਤੇ ਮ- ਅ, ਤਾਏ ਦੀ ਗੱਲ ਕਰਦੇ ਨੇ, ਇੱਕ ਉਹ ਸੀ ਨਾਲ ਮੇਰੇ ਦੋ ਚਾਚੇ ਤੇ ਮੇਰੇ ਪਾਪਾ, ਤੇ ਉਹ ਮੈਂ ਉੱਪਰ ਬੰਨੇ ਤੇ ਇੰਝ ਖੜੀ ਸੀ, ਮੈਨੂੰ ਹੁਣ ਵੀ ਯਾਦ ਹੈ, ਇੰਝ ਰੱਖ ਕੇ, ਤੇ ਉਹ ਸਾਹਮਣੇ ਹਾਂ ਹਾਂ, ਤੇ ਉਧਰ ਨੁੱਕਰ ਤੇ ਹਲਵਾਈ ਦੀ ਦੁਕਾਨ ਸੀ ਤੇ ਵੱਡੀ ਸਾਰੀ ਕੜਾਹੀ ਪਈ ਹੋਈ ਸੀ ਉੱਤੇ।
ਜਾਂ ਬੱਚਾ ਨੋਰਮਲ ਖੜਿਆ ਹੁੰਦਾ ਹੈ ਨਾ ਧੁੰਦ।
ਕਾਫੀ ਜਣੇ ਆਉਂਦੇ ਆ ਤੇ ਉਹ ਕੜਾਹੀ ਚੁੱਕ ਕੇ ਪਹਿਲਾਂ ਮਾਰਦੇ ਆ, ਫਿਰ ਉਹਨਾਂ ਕੋਲ ਰੋਡਸ ਸਰੀਏ ਜੋ ਵੀ ਤੋੜਨਾ ਸ਼ੁਰੂ ਕਰ ਦਿੰਦੇ ਆ। ਮੈਂ ਦੁਕਾਨ ਬੰਦ ਕਰਾ ਰਹੀ ਸੀ, ਫਿਰ ਉਹਨਾਂ ਨੇ ਆਪਣਾ ਉਹ ਕੰਮ ਸ਼ੁਰੂ ਕਰਤਾ ਸਟਾਰਟ। ਇੱਧਰੋਂ ਫਿਰ ਗੁਰਦੁਆਰਾ ਸਾਹਿਬ ਵੱਲ ਗਏ ਵੀ ਜਿਵੇਂ ਸਾਡਾ ਨੁੱਕਰ ਤੇ ਘਰ ਸੀ, ਅਹ ਤਿੰਨ ਚਾਰ ਘਰਾਂ ਦਾ ਫਰਕ ਹੈ, ਹੈ ਨਾ ਮਾਮਾ, ਤੇ ਨਾਲ ਗੁਰਦੁਆਰਾ ਸਾਹਿਬ ਸੀ ਸਾਹਮਣੇ ਲਾਈਨ 'ਚ। ਤੇ ਇਹ ਉਹ ਜਾ ਕੇ ਉਹਨਾਂ ਕੋਲ ਇੰਨੀਆਂ ਇੰਨੀਆਂ ਕੈਨੀਆਂ ਸੀ ਮਿੱਟੀ ਦੇ ਤੇਲ ਦੀਆਂ, ਉਹਨਾਂ ਨੇ ਉਹ ਛਿੜਕਣਾ ਸ਼ੁਰੂ ਕਰ ਦਿੱਤਾ। ਇੱਕ ਵੱਡਾ ਦਰਵਾਜ਼ਾ ਸੀ ਗੁਰਦੁਆਰਾ ਸਾਹਿਬ ਦਾ, ਇੱਕ ਛੋਟਾ ਦਰਵਾਜ਼ਾ ਸੀ, ਹੈ ਨਾ, ਮੈਨੂੰ ਜੋ ਯਾਦ ਹੈ ਮੈਂ ਉਹੀ ਦੱਸ ਰਹੀ ਹਾਂ। ਤੇ ਉਹਨਾਂ ਨੇ ਉੱਤੇ ਪਹਿਲਾਂ ਉਹਦੇ ਤੇ ਤੇਲ ਪਾਇਆ, ਫਿਰ ਅੰਦਰ ਘੁਸੇ। ਬਟ ਇਹ ਅਹ, ਚਾਚਾ ਜੀ, ਪਾਪਾ ਚੱਲ ਜਾਣੇ, ਮੈਂ ਤੁਹਾਨੂੰ ਦੱਸੀ ਉਹ ਸੀਨ ਮੈਨੂੰ ਯਾਦ ਹੈ। ਇਹਨਾਂ ਨੇ ਕਿਰਪਾਨਾਂ।
ਇਹਨਾਂ ਦੇ ਹੱਥ 'ਚ ਸੀ ਤੇ ਸ਼ਰਟਸ ਇੰਝ ਫੜ ਕੇ ਗਏ ਮੁੱਲ ਸੋਨੇ ਹਾਰ ਦੇ ਨਾਰੇ ਲਗਾ ਕੇ। ਉਹਨਾਂ ਉਹਨਾਂ ਨੇ ਤੇਲ ਜ਼ਰੂਰ ਪਾਇਆ ਸੀ, ਪਰ ਇਹਨਾਂ ਨੇ ਅੱਗ ਲੱਗਣ ਨਹੀਂ ਦਿੱਤੀ।
ਗੁਰਦੁਆਰੇ ਨੇ ਬਚਾਇਆ ਕਿ ਹਾਂਜੀ,
ਅੱਛਾ, ਗੁਰਦੁਆਰਾ ਬਚਾਉਣ ਵਾਸਤੇ ਤੁਸੀਂ ਆਪਣਾ ਬਚਾਅ ਕੀਤਾ ਹੈ। ਫਿਰ ਤੁਸੀਂ ਕਿੱਦਾਂ ਬਚੇ?
ਹਾਂਜੀ,
ਤੁਸੀਂ ਛੋਟੇ ਛੋਟੇ ਸੀ,
ਸਾਨੂੰ ਤਾਂ ਫਿਰ ਮੰਮਾ ਨੇ ਛੁਪਾ, ਮੰਮਾ ਔਰ ਮੇਰੇ ਮੰਮੀ ਦੇ ਕੋਲ ਮੈਂ ਸੀ, ਮੇਰੀ ਛੋਟੀ ਸਿਸਟਰ ਮੇਰੇ ਤੋਂ ਦੋ ਸਾਲ ਛੋਟੀ, ਜੇ ਸਾਢੇ ਪੰਜ ਸਾਲ ਦੀ ਸੀ, ਉਹ ਥੋੜ੍ਹੀ ਛੋਟੀ ਸੀ ਮੇਰੇ ਤੋਂ ਦੋ ਸਾਲ।
ਕਿੱਥੇ ਛੁਪਾਇਆ ਸੀ?
ਇੱਕ ਕੁਛੜ ਜਿਹਨਾਂ ਹੁਣ ਪਾਪਾ ਅਮਰੀਕਾ ਤੋਂ ਆਏ ਸੀ, ਉਹ ਛੇ ਮਹੀਨੇ ਛੋਟੀ ਉਹ ਸੀ। ਅਸੀਂ ਤਿੰਨਾਂ ਨੂੰ ਛੁਪਾਇਆ ਸੀ। ਚਾਚਾ ਜੀ ਦਾ ਘਰ ਸੀ ਥੋੜ੍ਹੇ ਦੂਰ, ਜਿਹੜੇ ਚਾਚਾ ਜੀ ਹੁਣ ਤੁਹਾਡੇ ਨਾਲ ਗੱਲ ਕਰਕੇ ਗਏ ਉਹਨਾਂ ਦਾ, ਉਹਨਾਂ ਨੇ ਆਪਣੇ ਘਰ ਛੁਪਾਇਆ ਸੀ ਸਾਨੂੰ, ਮਤਲਬ ਤਿੰਨਾਂ ਜਾਣਿਆਂ ਨੂੰ। ਤੇ ਇੱਕ ਮੇਰੀ ਭੂਆ ਅੰਦਰ ਛੁਪੀ ਹੋਈ ਸੀ।
ਉਹ
ਉਹ ਇੱਕ ਗਲੀ ਦਾ ਫਰਕ ਪਾ ਕੇ ਇਹਨਾਂ ਦਾ ਘਰ ਸੀ, ਠੀਕ ਹੈ।
ਉਹ ਸੀਨ ਤੁਹਾਨੂੰ ਅੱਜ ਵੀ ਭੁੱਲਦੇ ਨਹੀਂ ਹੋਣੇ।
ਉਸ ਤੋਂ ਬਾਅਦ ਫਿਰ ਜਦੋਂ ਉੱਧਰ ਮਾਰਨ ਆ ਗਏ ਨਾ, ਪਤਾ ਲੱਗ ਗਿਆ ਕਿ ਸਰਦਾਰ ਬੱਚੇ ਇੱਧਰ ਖੜੇ ਹੋਏ, ਕਿਉਂਕਿ ਜਿਨ੍ਹਾਂ ਦੇ ਘਰ ਰੁਕੇ ਸੀ ਉਹ ਉਹ ਕਟਿੰਗ ਕਰਵਾ ਚੁੱਕੇ ਸੀ ਆਪਣੀ।
ਉਹਨਾਂ ਦਾ ਵੀ ਦਰਵਾਜ਼ਾ ਬੰਦ ਸ਼ੁਰੂ ਕਰ।
ਉੱਧਰੋਂ ਫਿਰ ਇਹਨਾਂ ਨੇ ਸਾਨੂੰ ਦੂਸਰੇ ਘਰ ਸ਼ਿਫਟ ਕੀਤਾ, ਉਹ ਬਾਹਮਣਾਂ ਦਾ ਘਰ ਸੀ। ਉਹਨਾਂ ਨੇ ਆਪਣੀ ਜਾਨ ਤੇ ਖੇਲ ਕੇ ਬਚਾਇਆ। ਅਗਰ ਜੇ ਮੈਂ ਕਹਾਂ ਨਾ ਕਿ ਜੇ ਅੱਜ ਮੈਂ ਜਿੰਦਾ ਹੈ, ਠੀਕ ਹੈ, ਮੇਰੇ ਮੰਮਾ, ਮੇਰੀ ਮੇਰੀ ਇੱਕ ਭੈਣ ਐਕਸਪਾਇਰ ਹੋ ਚੁੱਕੀ, ਮੇਰੀ ਛੋਟੀ ਭੈਣ ਆ, ਤੇ ਮੇਰਾ ਅੱਜ ਵੀ ਮਨ ਕਰਦਾ ਮੈਂ ਸ਼ਾਸਤਰੀ ਨਗਰ ਜਾ ਕੇ ਸੁਰਿੰਦਰ ਅੰਕਲ ਮੰਜੀਆਂ ਵਾਲੇ ਹੈ ਨਾ ਮੰਮੀ, ਉਹਨਾਂ ਤੇ ਮੈਂ ਅੱਜ ਵੀ ਕਹਿੰਦੀ ਮੈਨੂੰ ਤਾਂ ਮੈਨੂੰ ਮਿਲੇ, ਮੈਂ ਸ਼ੁਕਰੀਆ ਅਦਾ ਕਰਕੇ ਆਵਾਂ।
ਸੁਰਿੰਦਰ ਸੁਰਿੰਦਰ ਅੰਕਲ ਸੀ, ਸੁਰਿੰਦਰ ਅੰਕਲ, ਉਹਨਾਂ ਦੇ ਘਰ ਛੁਪੇ ਹਾਂਜੀ।
ਚਲੋ ਰੱਬ ਦੇ ਰੂਪ 'ਚ ਉਹਨਾਂ ਨੇ ਸਾਨੂੰ ਬਚਾਇਆ ਆਪਣੀ ਜਾਨ ਤੇ ਖੇਲ ਕੇ। ਕਈ ਵਾਰੀ ਆਏ ਸੀ ਮਾਰਨ ਉਹਨਾਂ ਨੇ, ਹਾਂ, ਉਹਨਾਂ ਨੇ ਕਿਹਾ ਪਹਿਲਾਂ ਸਾਨੂੰ ਮਾਰੋ,
ਅੱਛਾ,
ਸਾਨੂੰ ਮਾਰੋ
ਫਿਰ ਜਦੋਂ ਜ਼ਿਆਦਾ ਹੋਇਆ ਫਿਰ ਉਹਨਾਂ ਨੇ ਸਾਨੂੰ ਨਾ ਪਰਛੱਤੀ 'ਚ ਪਾਤਾ। ਮੈਨੂੰ ਸਾਰੇ ਸੀਨ ਯਾਦ ਆ ਅੰਕਲ। ਇਹਨਾਂ ਨੇ ਸਾਨੂੰ ਸਟੋਰ ਦੀ ਪਰਛੱਤੀ ਸੀ, ਉਹਦੇ ਤੇ ਸਾਨੂੰ ਮਤਲਬ ਕਿ ਤਿੰਨ ਮੇਰੇ ਭੈਣਾਂ ਤੇ ਮੰਮਾ ਉੱਤੇ, ਤੁਸੀਂ ਇਹ ਦੇਖੋ ਚਾਰ ਦਿਨ ਕੱਢਣੇ ਤੇ
ਰੱਖਿਆ ਸੀ।
ਚਾਰ ਦਿਨ ਉੱਤੇ ਪਏ ਰਹੇ।
ਚਾਰ ਦਿਨ ਰਹੇ।
ਹਾਂਜੀ ਉੱਥੇ ਹੀ ਖਾਣਾ ਖੂਣਾ ਸਭ ਉੱਪਰ ਮਿਲ ਰਿਹਾ ਸੀ। ਤੇ ਪਤਾ ਚੱਲ ਗਿਆ ਸੀ ਸ਼ਾਮ ਤੱਕ ਕਿ ਡੈਥ ਹੋ ਚੁੱਕੀ ਹੈ। ਮੰਮਾ ਰੋਣ ਪਿੱਟਣ ਲੱਗ ਪਏ ਸੀ ਜੋ ਇਹ। ਉਸ ਤੋਂ ਬਾਅਦ ਤਾਂ ਸਾਨੂੰ ਪਤਾ ਹੀ ਹੈ ਜੋ ਹੋਇਆ। ਫਿਰ ਤਾਂ ਸਾਨੂੰ ਚਾਰ ਦਿਨਾਂ ਬਾਅਦ ਪਤਾ ਲੱਗਾ ਕਿ ਫਾਦਰ ਸਾਹਿਬ ਜਿੰਦਾ ਨੇ। ਤੁਸੀਂ ਖੁਦ ਸੋਚੋ। ਉਹ ਜਿਹੜਾ ਮੈਂ ਸੀਨ ਦੇਖਿਆ ਆਪਣੇ ਫਾ- ਆਪਣੇ ਘਰ ਨੂੰ ਅੱਗ ਲੱਗਦੀ ਵੀ ਦੇਖੀ ਆ, ਜਿੱਥੇ ਇਹਨਾਂ ਨੂੰ ਪਾਇਆ ਹੋਏਗਾ ਸ਼ਾਇਦ ਫਾਦਰ ਸਾਹਿਬ ਨੂੰ, ਉਹ ਸਾਰਾ ਹੀ ਖੂਨ ਹੀ ਖੂਨ ਸੀ ਉੱਥੇ ਸਾਡੇ ਘਰ ਦੇ ਅੱਗੇ, ਜਿੱਥੇ ਇਹਨਾਂ ਦੀ ਅਹ, ਲਾਸ਼ ਪਈ ਸੀ ਮਤਲਬ। ਤੇ ਜਿਹੜੇ ਨਾਲੇ ਸੀ ਨਾ ਖੂਨ, ਇਹ ਅੱਖੀਂ ਦੇਖਿਆ ਮੈਂ, ਨਾਲਿਆਂ 'ਚ ਖੂਨ। ਉੱਥੋਂ ਉੱਥੋਂ ਥੋੜ੍ਹਾ ਹੀ ਵੱਖਰਾ ਸੀ, ਚਾਰ ਪੰਜ ਹਨਾ ਘਰਾਂ ਦਾ ਮੰਮੀ, ਮੰਜੀਆਂ ਵਾਲੇ ਘਰ ਜਿੱਥੇ ਗਏ ਆ। ਤੇ ਉਹ ਜੋ ਹੰਢਾਇਆ ਸੰਤਾਪ ਅੱਜ ਵੀ ਮੇਰੇ ਨਾਲ ਜੁੜਿਆ ਹੋਇਆ। ਮੈਂ ਬਹੁਤ ਡਰਦੀ ਹਾਂ, ਮੈਂ ਹਨੇਰੇ ਤੋਂ ਬਹੁਤ ਡਰਦੀ ਹਾਂ, ਮੈਂ ਇਕੱਲੀ ਨਹੀਂ ਸੋ ਸਕਦੀ, ਕਿਉਂਕਿ ਉਸ ਤੋਂ ਬਾਅਦ ਜੋ ਇੱਥੇ ਲੈ ਕੇ ਆਏ ਸੀ, ਅਸੀਂ ਸ਼ਿਫਟ ਕੀਤਾ ਪੰਜਾਬ 'ਚ, ਤੇ ਦੋ ਮਹੀਨੇ ਮੈਂ ਬਿਮਾਰ ਰਹੀ ਸਦਮੇ 'ਚ। ਮੈਨੂੰ ਉਹ ਸੀਨ ਯਾਦ ਆਉਂਦੇ ਸੀ ਅਸੀਂ, ਔਰ ਮਤਲਬ ਸਮਝ ਸਕਦੇ ਹੋ, ਅੱਜ ਵੀ ਮੇਰੇ ਨਾਲ ਉਹ ਦਰਦ ਜੁੜਿਆ ਹੋਇਆ। ਪਰ ਫਿਰ ਵੀ ਮੈਨੂੰ ਆਪਣੇ ਫਾਦਰ ਸਾਹਿਬ ਤੇ ਬਹੁਤ ਪ੍ਰਾਊਡ ਹੈ। ਤੇ ਅੱਜ ਦੁਨੀਆ ਤੋਂ ਚਲੇ ਗਏ ਨੇ, ਪਰ ਨਹੀਂ, ਕਹਿੰਦੇ ਨਾ ਕਦੇ ਸ਼ਹੀਦ ਮਰਦੇ ਨਹੀਂ ਹੈ।
ਉਸ ਤੋਂ ਬਾਅਦ ਆਪਾਂ ਪੰਦਰਾਂ ਦਿਨ ਨਾ ਉੱਥੇ ਵੀ ਰਹੇ ਸੀਗੇ ਕੈਂਪ ਵਿੱਚ।
ਜੋ ਉਹਨਾਂ ਨੇ ਉਦੋਂ
ਫਿਰ ਪੰਦਰਾਂ ਵੀਹ ਦਿਨ ਕੈਂਪ ਵਿੱਚ ਰਹੇ ਆ, ਮੈਂ ਬੱਚਿਆਂ ਨੂੰ ਲੈ ਕੇ ਰਹੀ ਆ। ਉੱਥੇ ਸਾਨੂੰ ਉਹ ਦਿੰਦੇ ਸੀ ਗੁਰਦੁਆਰੇ ਵਾਲੇ ਹੀ ਦੁੱਧ ਵਗੈਰਾ, ਬੱਚਿਆਂ ਨੂੰ ਖਾਣਾ ਪੀਣਾ ਸਭ ਕੁਝ ਗੁਰਦੁਆਰੇ ਹੀ ਦਿੰਦੇ ਸੀ।
ਖਾਣ ਪੀਣ ਦੀਆਂ ਚੀਜ਼ਾਂ। ਜਦੋਂ ਘਰੋਂ ਬੇਘਰ ਹੋ ਗਏ, ਉੱਥੇ ਕਿਸ ਤਰ੍ਹਾਂ ਸਮਝਦੇ ਹੋ ਕੀ ਹੋਏਗੀ ਸਾਡੀ ਹਾਲਤ? ਅੱਖੀ ਦੇਖਿਆ, ਕੈਂਪ ਵਿੱਚ ਰਹੇ ਆ, ਕਿ ਕਿਸ ਤਰ੍ਹਾਂ ਦਾ ਹੈ ਨਾ ਮਮਾ, ਸਾਨੂੰ ਖਾਣ ਲਈ ਲੋਕ ਫਰੂਟ ਸਾਰਾ ਚੀਜ਼ ਦੇਣ, ਮੈਂ ਸਾਰਾ ਉਹ ਸਾਰਾ ਯਾਦ ਆ ਮੈਨੂੰ।
ਇਹਨਾਂ ਨੂੰ ਮੈਂ ਸਾਡੇ ਜਿੱਥੋਂ ਤੱਕ ਹੋ ਸਕੇ ਮੈਂ ਇਹਨਾਂ ਨੂੰ ਆਪਣੇ ਇਹਦੇ ਪਾਪਾ ਨੂੰ ਮੈਂ ਦਿੰਦੀ ਸੀ ਲਿਕਵਿਡ, ਥੋੜਾ ਥੋੜਾ ਜਾਂਦਾ ਸੀ ਇਹਨਾਂ ਦੇ ਬਿਸਕੁਟਾਂ ਦਾ।
ਵਾਹਿਗੁਰੂ ਇਹੋ ਜਿਹਾ ਟਾਈਮ ਕਿਸੇ ਨੂੰ ਨਾ ਦਿਖਾਵੇ। ਉਹਨਾਂ ਦਾ ਮੂੰਹ ਥੋੜਾ ਖੁੱਲਦਾ ਸੀ, ਤੋੜਿਆ ਹੋਇਆ ਸੀ ਨਾ ਸਾਰਾ, ਉਹਨਾਂ ਦੇ ਮੂੰਹ 'ਚ ਲਿਕਵਿਡ ਹੀ ਜਾਂਦਾ ਰਿਹਾ ਹਨਾ ਮੰਮੀ, ਕਿੰਨੇ ਮੰਥ ਮੂੰਹ ਤਾਂ ਬਹੁਤ ਟਾਈਮ ਬਾਅਦ ਖੁੱਲਿਆ ਉਹਨਾਂ ਨੇ, ਉਸ ਬੰਦੇ ਨੇ ਰੋਟੀ ਬਹੁਤ ਟਾਈਮ ਬਾਅਦ ਤਾਰਾਂ ਪਾਈਆਂ ਉਹਨਾਂ ਦੇ।
ਤਾਰਾਂ ਪਾਈਆਂ ਸੀ ਨਾ ਇਹਨਾਂ ਦੇ ਦੰਦਾਂ ਵਿੱਚ ਤਾਰਾਂ ਪਾਈਆਂ ਸੀਗੀਆਂ। ਤਿੰਨ ਮਹੀਨੇ ਇਹਨਾਂ ਨੇ ਕੁਛ ਮਤਲਬ ਖਾਣਾ ਨਹੀਂ ਖਾਧਾ, ਲਿਕਵਿਡ ਹੀ ਦੁੱਧ ਬਿਸਕੁਟ ਉਹੋ ਹੀ ਘੋਲ ਘੋਲ ਕੇ ਮੈਂ ਦਿੰਦੀ ਰਹੀ ਇਹਨਾਂ ਨੂੰ।
ਔਰ ਇੱਕ ਉਂਗਲੀ ਹਿਲਦੀ ਦੇਖੀ ਮੇਰੇ ਬੂਆ ਜੀ ਨੇ, ਉਂਗਲ ਉਹਨਾਂ ਦੀ ਚੀਚੀ ਹਿਲਦੀ ਦੇਖੀ,
ਬਿਲਕੁਲ ਬਿਲਕੁਲ।
ਹਾਂਜੀ, ਚੀਚੀ ਹਿੱਲੀ।
ਲਾਸ਼ਾਂ ਢੇਰ ਚੋਂ
ਉੱਥੋਂ ਪਤਾ ਲੱਗ ਲਾਸ਼ਾਂ ਲਾਸ਼ਾਂ ਦੇ ਢੇਰ ਚੋਂ। ਮੈਨੂੰ ਲੱਗਦਾ ਕਿ ਜੇ ਉਹਨਾਂ ਦੀ ਨਜ਼ਰ ਨਾ ਪੈਂਦੀ, ਉਹ ਤੇ ਸਾੜ ਹੀ ਰਹੇ ਸੀ।
ਕਿਉਂਕਿ ਉਹ ਸਾੜ ਦੇਣਾ।
ਹਾਂ, ਸੜਕ ਤੇ ਹੀ।
ਤੇ ਮੈਂ ਮੇਰੇ ਸਮਝੋ ਭੂਆ ਜੀ ਦੀ ਦੇਣ।
ਤੇ ਇੰਨੇ ਚਾਲੀ ਸਾਲ ਫਿਰ ਨਿਕਲ ਗਈ ਜ਼ਿੰਦਗੀ ਚ, ਚਾਲੀ ਸਾਲ ਰੱਬ ਨੇ ਬਖਸ਼ ਦਿੱਤੇ ਹਨਾ।
ਹਾਂਜੀ ਹਾਂਜੀ
ਤੇ ਆ ਆ ਜਿਹੜਾ ਸੰਤਾਪ ਹੈ ਨਾ, ਜਿਹੜੀਆਂ ਗੱਲਾਂ ਨੇ, ਤੇ ਬਾਪੂ ਜੀ ਨੇ ਬਹੁਤ ਕੁਝ ਸਹਿਆ ਸੀ ਤੇ ਅੱਜ ਦੁਨੀਆ ਤੋਂ ਜਾ ਚੁੱਕੇ ਨੇ, ਉਹਨਾਂ ਦੀ ਯਾਦਾਂ ਹੀ ਰਹਿ ਗਈਆਂ, ਕਿਉਂਕਿ ਦੇਖਿਆ ਜਾਏ ਤੇ ਦੁੱਖ ਬਿਆਨ ਹੀ ਕੀਤਾ ਜਾ ਸਕਦਾ।
ਹਾਂਜੀ।
ਇਹ ਉਹਨਾਂ ਦੇ ਭਰਾ ਅੱਜ ਵੀ ਉਹਨਾਂ ਨੂੰ ਯਾਦ ਕਰਕੇ ਉਹਨਾਂ ਦੇ ਬਾਰੇ ਦੱਸਿਆ ਇਹਨਾਂ ਨੇ ਸਾਰੀ ਗੱਲਾਂ, ਜਿਹੜੀਆਂ ਕਿ ਆਪਾਂ ਇੱਕ ਵੀਡੀਓ ਰਾਹੀਂ ਤੁਹਾਨੂੰ ਦੱਸ ਰਹੇ ਹਾਂ। ਤੇ ਇਸ ਵੀਡੀਓ ਨੂੰ ਜਰੂਰ ਸ਼ੇਅਰ ਕਰਿਓ, ਲੋਕਾਂ ਤੱਕ ਪਹੁੰਚਾਇਓ ਇਸ ਪਰਿਵਾਰ ਦੇ ਦੁੱਖ ਨੂੰ, ਕਿਉਂਕਿ ਬਾਪੂ ਜੀ ਇੱਥੋਂ ਰੁਖਸਤ ਹੋ ਚੁੱਕੇ ਆ। ਤੇ ਭੋਗ ਉਹਨਾਂ ਦਾ ਕਿੰਨੀ ਤਰੀਕ ਆ?
ਹਾਂਜੀ, ਉਹਨਾਂ ਦਾ ਭੋਗ ਹੈਗਾ ਜੇ ਚੌਵੀ ਤਰੀਕ ਨੂੰ ਅਸੀਂ ਪਾਠ ਰੱਖਣਾ ਤੇ ਛੱਬੀ ਨੂੰ ਭੋਗ ਆ।
ਠੀਕ ਹੈ ਜੀ, ਛੱਬੀ ਤਰੀਕ ਨੂੰ ਉਹਨਾਂ ਦਾ ਭੋਗ ਹੈ ਤੇ ਜੋ ਵੀ ਸੰਗਤ ਸ਼ਾਮਲ ਹੋਣਾ ਚਾਹੇ ਜਰੂਰ ਸ਼ਾਮਲ ਹੋਇਓ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।